ਇੱਥੇ ਵੀਰ ਨੇ ਸਾਡੇ ਨੇ ਇੱਕ ਬੱਕਰੀਆਂ ਦਾ ਫਾਰਮ ਖੋਲ੍ਹਿਆ ਹੋਇਆ ਸੀ ਪਿਛਲੇ ਕਈ ਮਹੀਨਿਆਂ ਤੋਂ, ਜਾਣੀ ਕਿ ਉਸ ਦੀਆਂ ਹੁਣ ਲਗਾਤਾਰ ਬੱਕਰੀਆਂ ਘੱਟ ਤੋਂ ਘੱਟ ਹੁਣ ਤੱਕ ਜਾਣੀ ਕਿ ਉਹ ਕਹਿੰਦਾ ਸੱਤਰ ਤੋਂ ਅੱਸੀ ਬੱਕਰੀਆਂ ਮੇਰੀਆਂ ਜਿਹੜੀਆਂ ਮਰ ਚੁੱਕੀਆਂ। ਕਿਸੇ ਪਿੰਡ ਦੇ ਵਿੱਚ ਬੱਕਰੀਆਂ ਮਰ ਰਹੀਆਂ, ਕਿਸੇ ਦੇ ਪਿੰਡ ਦੇ ਵਿੱਚ ਮੱਝਾਂ ਮਰ ਰਹੀਆਂ। ਇਹ ਵੀਰ ਨੇ ਜਿਹੜੀਆਂ ਬੱਕਰੀਆਂ ਪਾਲੀਆਂ ਹੋਈਆਂ, ਇਹ ਕਹਿੰਦਾ ਮੈਂ ਆਪਦੇ ਬੱਚਿਆਂ ਵਾਂਗੂ ਜਾਣੀ ਕਿ ਇਹਨਾਂ ਨੂੰ ਪਾਲਿਆ ਹੋਇਆ। ਜਦੋਂ ਹੱਥੀਂ ਟੋਆ ਪੱਟਣਾ ਪੈਂਦਾ ਤੇ ਫਿਰ ਉਦੋਂ ਜਿਹੜੀ ਉਹਦੇ ਦਿਲ ਤੇ ਗੁਜ਼ਰਦੀ ਆ ਉਸੇ ਨੂੰ ਹੀ ਪਤਾ ਹੁੰਦਾ। ਕਿੰਨੀਆਂ ਬੱਕਰੀਆਂ ਸੀ ਟੋਟਲ ਜਿਹੜੀਆਂ ਹੁਣ ਤੱਕ ਤੁਹਾਡੀਆਂ ਮਰ ਚੁੱਕੀਆਂ?
ਹੋਣਗੇ ਨੱਬੇ ਪਚਾਨਵੇਂ ਬੱਕਰੀਆਂ ਗਈਆਂ ਜੀ, ਸੱਤਰ ਪਝੱਤਰ ਦਾ ਮੋਟੀਆਂ ਮੋਟੀਆਂ ਬੱਕਰੀਆਂ ਗਈਆਂ ਜਿਹੜੀਆਂ ਵੱਡੀਆਂ ਸੀਗੀਆਂ। ਜਿਹੜੇ ਜਿਹੜੇ ਬੱਚੇ ਉਹਦਾ ਗਿਣੇ ਗਿਣਤੀ 'ਚ ਹੀ ਨਹੀਂ ਆਏ। ਉਹ ਲਾਈਏ ਤਾਂ ਇਹ ਹਿਸਾਬ ਨਾਲ ਸਣੇ ਬੱਚੇ ਦੋ ਹੋਣਗੇ।
ਤੇ ਉਦੋਂ ਹੀ ਖਤਮ ਹੋ ਗਈ ਨਾਲ ਦੀ ਨਾਲ ਹੀ। ਚੰਗੀ ਭਲੀ ਅੰਦਰੋਂ ਤੁਰ ਕੇ ਆਈ ਆ ਬੱਕਰੀਆਂ ਚ ਨਾਲ ਹੀ।
ਪਹਿਲੀ ਵਾਰ ਹੋਇਆ ਜ਼ਿੰਦਗੀ 'ਚ, ਅੱਗੇ ਕੋਈ ਇਹੋ ਜਿਹਾ ਗੱਲ ਨਹੀਂ ਸੀ। ਚਲੋ ਬੱਚੇ ਬੁੱਚੇ ਸੀਗੇ ਮਾੜੇ ਮੋਟੇ, ਠੰਡ ਠੁੰਡ ਨਾਲ ਮਰ ਜਾਂਦੇ ਉਹ, ਚੱਲ ਆਖੀਦਾ ਚਲ ਕੋਈ ਨਹੀਂ ਯਾਰ, ਆਹ ਤਾਂ ਕਹਿਰ ਹੀ ਹੋ ਗਿਆ ਭਰਾਵਾ। ਜੋ ਤੇ ਉਹ ਜੋ ਰਿਪੋਰਟ ਹੀ ਨਹੀਂ ਆਈ, ਜੋ ਵਿਚਾਰੇ ਕੀ ਕਰਨਗੇ, ਟੀਕੇ ਲਾ ਜਾਂਦੇ ਮੁੜ ਜਾਂਦੇ, ਟੀਕੇ ਲਾ ਜਾਂਦੇ ਮੁੜ ਜਾਂਦੇ। ਰਿਪੋਰਟ ਤਾਂ ਪੰਦਰਾਂ ਦਿਨਾਂ ਨੂੰ ਆਊਗੀ, ਪੰਦਰਾਂ ਦਿਨਾਂ ਨੂੰ ਇਹਨਾਂ ਚੋਂ ਕੀ ਰਹੂਗਾ? ਜੇ ਇਹ ਕਹਿ ਕੇ ਵੀ ਮਰੀ ਤਾਂ ਦੱਸੋ ਕੀ ਰਹਿ ਜਾਊਗਾ? ਦੂਜੇ ਦਿਨ ਨਾਪ ਦੇ ਦਈਏ, ਨਿੱਤ ਨਾਪਣ ਨੂੰ ਜੀ ਨਹੀਂ ਕਰਦਾ।
ਬਾਕੀ ਉਹ ਰੇਹ 'ਚ ਤਾਂ ਬਹੁਤ ਆ, ਹੁਣ ਜਗ੍ਹਾ ਨਹੀਂ ਲੱਭਦੀ ਟੋਆ ਪੱਟਣ ਨੂੰ ਕਿਤੇ। ਹਾਂ, ਜਿੱਥੋਂ ਟੋਆ ਪੱਟੀ ਤਾਂ ਉੱਥੇ ਬੱਕਰੀ ਲੱਭਦੀ ਆ। ਮੈਂ ਆਪਦੇ ਧੀਆਂ ਪੁੱਤਾਂ ਨੂੰ ਪਾਲੀਆਂ ਬੱਕਰੀਆਂ, ਅੱਜ ਤੱਕ ਇਹਨੇ ਐਵੇਂ ਨਹੀਂ ਆਖਿਆ ਵੀ ਚੱਲ ਇਹ ਜਾਨਵਰ ਆ, ਇਹਨੇ ਆਪਦੇ ਪਰਿਵਾਰ ਨੂੰ ਹੀ ਪਾਲੀਆਂ ਬੱਕਰੀਆਂ। ਅੱਜ ਤੱਕ ਇਹਨੇ ਕਿਸੇ ਮੀਟ ਜਾਂ ਕਿਤੇ ਵੀ ਕਿਸੇ ਨੂੰ ਬੱਕਰੀ ਕਦੇ ਨਹੀਂ ਦਿੱਤੀ। ਜਦੋਂ ਦੀਆਂ ਲਈਆਂ ਓਨੀਆਂ ਤੇ ਓਨੀਆਂ ਹੀ ਬੱਕਰੀਆਂ ਇਹਨਾਂ ਦੀਆਂ। ਹਾਂਜੀ, ਅੱਜ ਤੱਕ ਇਹਨਾਂ ਨੇ ਬਹੁਤ ਸੇਵਾ ਕੀਤੀ ਇਹਨਾਂ ਬੇਜ਼ਬਾਨਾਂ ਦੀ। ਇਹਨਾਂ ਨੇ ਜਦੋਂ ਕੰਮ ਸ਼ੁਰੂ ਕੀਤਾ ਉਦੋਂ ਵੀ ਇਹਨਾਂ ਨੇ ਵੱਢਣ ਵਾਲੇ ਤੋਂ ਲਿਆਂਦੀ ਸੀ ਬਚਾ ਕੇ ਬੱਕਰੀ। ਹਾਂਜੀ, ਉਦੋਂ ਨਿੱਕੀ ਜਿਹੀ ਲਿਆਂਦੀ ਸੀ, ਵੱਢਣ ਲੱਗਿਆ ਸੀ ਕਿਤੇ, ਉਹ ਤੋਂ ਬਚਾ ਕੇ ਲਿਆਂਦੀ ਸੀ ਜਰ ਵਿਚਾਰੀ ਦੀ। ਪਰ ਉਹਦਾ ਕੀ ਪਤਾ ਸੀ ਵਿਚਾਰੀ ਨੇ ਇਹਨਾਂ ਸਾਰੀਆਂ ਦੀ ਜਾਨ ਬਚਾਉਣੀ ਆ।
ਕਿੰਨੀਆਂ ਦਵਾਈਆਂ ਜਾਣੀ ਕਿ ਪਰਿਵਾਰ ਨੇ ਕੋਈ ਆਪਦੀ ਕਸਰ ਨਹੀਂ ਛੱਡੀ ਵਿਚਾਰੇ ਨੇ, ਕਿੰਨੀਆਂ ਸਰਿੰਜਾਂ, ਕਿੰਨੀਆਂ ਦਵਾਈਆਂ ਲਿਆ ਕੇ ਰੱਖੀਆਂ, ਜਿਹੜੀ ਵੀ ਡਾਕਟਰ ਲਿਖ ਦਿੰਦੇ ਆ ਜਾਣੀ ਕਿ ਉਹੀ ਵੀਰ ਸਾਡਾ ਲਿਆਉਂਦਾ, ਪਰ ਬੱਕਰੀ ਇਹਨਾਂ ਦੀ ਫੇਰ ਵੀ ਕੋਈ ਨਹੀਂ ਬਚੀ ਵਿਚਾਰਿਆਂ ਦੀ।
ਸਾਡਾ ਪ੍ਰਸ਼ਾਸਨਿਕ ਢਾਂਚਾ ਬਿਲਕੁਲ ਜ਼ੀਰੋ ਹੈ ਜੀ ਇਸ ਟਾਈਮ। ਉਸ ਗਰੀਬ ਕਿਸਾਨਾਂ ਲਈ ਕੋਈ ਨਹੀਂ ਦੇਖੂਗਾ।
ਕਿ ਸਾਰੇ ਪਰਿਵਾਰ ਦੇ ਹੰਝੂ ਰੁਕਣ ਦਾ ਨਾਂ ਨਹੀਂ ਲੈ ਰਹੇ। ਅਸੀਂ ਸਾਡੇ ਜਿਹੜੇ ਐਨ ਆਰ ਆਈ ਵੀਰ ਆ, ਸਮਾਜ ਸੇਵੀ ਵੀਰ ਆ, ਉਹ ਜਿਹੜੇ ਸਾਡੇ ਵੀਡੀਓ ਨੂੰ ਵੇਖ ਰਹੇ ਆ, ਉਹ ਇਸ ਪਰਿਵਾਰ ਦੀ ਮਦਦ ਕਰਨ। ਆਹ ਵੇਖੋ ਹੁਣ ਇਹਨੂੰ ਜਾਣੀ ਕਿ ਢਿੱਲੀ ਜਿਹੀ ਹੋਈ ਪਈ ਆ, ਇਹਦੀਆਂ ਜਿਹੜੀਆਂ ਲੱਤਾਂ ਜਾਣੀ ਕਿ ਕੰਮ ਛੱਡ ਗਈਆਂ ਤੇ ਬਸ ਐਂ ਆ, ਜਿਹੜੀ ਬੱਕਰੀ ਆਉਂਦੀ ਅੰਦਰੋਂ ਬਾਈ ਕਹਿੰਦਾ ਤੇ ਇਸ ਤਰ੍ਹਾਂ ਹੀ ਹੋ ਜਾਂਦੀ ਆ।
ਅੱਜ ਅਸੀਂ ਜਿਹੜੀ ਤੁਹਾਨੂੰ ਇੱਕ ਦੁਖਦਾਈ ਘਟਨਾ ਸੁਣਾਉਣ ਜਾ ਰਹੇ ਹਾਂ, ਕਹਾਣੀ ਆ ਇਹ। ਅਸੀਂ ਫਰੀਦਕੋਟ ਜ਼ਿਲ੍ਹੇ ਦੇ ਵਿੱਚ ਖੜੇ ਹਾਂ। ਇੱਥੇ ਵੀਰ ਨੇ ਸਾਡੇ ਨੇ ਇੱਕ ਬੱਕਰੀਆਂ ਦਾ ਫਾਰਮ ਖੋਲ੍ਹਿਆ ਹੋਇਆ ਸੀ ਪਿਛਲੇ ਕਈ ਮਹੀਨਿਆਂ ਤੋਂ, ਜਾਣੀ ਕਿ ਉਸ ਦੀਆਂ ਹੁਣ ਲਗਾਤਾਰ ਬੱਕਰੀਆਂ ਘੱਟ ਤੋਂ ਘੱਟ ਹੁਣ ਤੱਕ ਜਾਣੀ ਕਿ ਉਹ ਕਹਿੰਦਾ ਸੱਤਰ ਤੋਂ ਅੱਸੀ ਬੱਕਰੀਆਂ ਮੇਰੀਆਂ ਜਿਹੜੀਆਂ ਮਰ ਚੁੱਕੀਆਂ। ਕਿਸੇ ਪਿੰਡ ਦੇ ਵਿੱਚ ਬੱਕਰੀਆਂ ਮਰ ਰਹੀਆਂ, ਕਿਸੇ ਦੇ ਪਿੰਡ ਦੇ ਵਿੱਚ ਮੱਝਾਂ ਮਰ ਰਹੀਆਂ। ਸਰਕਾਰ ਸਾਡੀ ਜਿਹੜੀ ਹੈ ਕੁੰਭਕਰਨ ਦੀ ਨੀਂਦ ਸੁੱਤੀ ਪਈ ਹੈ। ਸਰਕਾਰ ਦੇ ਜਿਹੜੇ ਪਿੰਡਾਂ ਦੇ ਵਿੱਚ ਡਾਕਟਰ ਛੱਡੇ ਆ, ਪਸ਼ੂ ਹਸਪਤਾਲ ਬਣੇ ਆ, ਉਹ ਕਿੱਥੇ ਸੁੱਤੇ ਪਏ ਆ? ਕੁੰਭਕਰਨ ਦੀ ਨੀਂਦ ਸੁੱਤੇ ਪਏ ਆ। ਉਹ ਪਿੰਡਾਂ ਦੇ ਵਿੱਚ ਦੌਰਾ ਕਿਉਂ ਨਹੀਂ ਕਰ ਰਹੇ? ਸਰਕਾਰ ਦੇ ਜਿਹੜੇ ਕਰਮਚਾਰੀ ਆ ਉਹ ਪਿੰਡਾਂ ਦੇ ਵਿੱਚ ਕਿਉਂ ਨਹੀਂ ਆ ਕੇ ਕਿਸਾਨਾਂ ਨੂੰ ਪੁੱਛ ਰਹੇ? ਅੱਜ ਸਾਡੇ ਨਾਲ ਇੱਕ ਦੁਖੀ ਪਰਿਵਾਰ ਹੈ। ਆ ਮੇਰੇ ਵੀਰ ਖੜੇ ਆ ਪਿੱਛੇ ਤੇ ਇਹ ਸਾਡਾ ਵੀਰ ਕਿਸਾਨ ਬੈਠਾ ਜਿਹਦੀਆਂ ਬੱਕਰੀਆਂ ਵੇਖੋ, ਪੁੱਤਾਂ ਵਾਂਗੂ ਪਾਲੀਆਂ ਹੋਈਆਂ ਬੱਕਰੀਆਂ ਜਦੋਂ ਆਪਦੇ ਟੋਏ ਪੱਟ ਕੇ ਦੱਬਣੀਆਂ ਪੈਂਦੀਆਂ ਤੇ ਫਿਰ ਜਦੋਂ ਕਿਸਾਨ ਤੇ ਗੁਜ਼ਰਦੀ ਹੈ ਉਸੇ ਨੂੰ ਪਤਾ ਹੁੰਦਾ। ਵੀਰ ਕਿੰਨਾ ਸਾਡਾ ਹੁਣ ਭਾਵੁਕ ਹੋਇਆ ਬੈਠਾ। ਇਹ ਵੀਰ ਨੇ ਜਿਹੜੀਆਂ ਬੱਕਰੀਆਂ ਪਾਲੀਆਂ ਹੋਈਆਂ, ਇਹ ਕਹਿੰਦਾ ਮੈਂ ਆਪਦੇ ਬੱਚਿਆਂ ਵਾਂਗੂ ਜਾਣੀ ਕਿ ਇਹਨਾਂ ਨੂੰ ਪਾਲਿਆ ਹੋਇਆ। ਜਦੋਂ ਹੱਥੀਂ ਟੋਆ ਪੱਟਣਾ ਪੈਂਦਾ ਤੇ ਫਿਰ ਉਦੋਂ ਜਿਹੜੀ ਉਹਦੇ ਦਿਲ ਤੇ ਗੁਜ਼ਰਦੀ ਆ ਉਸੇ ਨੂੰ ਹੀ ਪਤਾ ਹੁੰਦਾ। ਬਾਪੂ ਜੀ, ਜਿਹੜੇ ਬੱਕਰੀਆਂ ਸੀ ਤੁਸੀਂ ਕਿੰਨੇ ਚਿਰ ਤੋਂ ਰੱਖੀਆਂ ਹੋਈਆਂ ਬੱਕਰੀਆਂ ਇਹ?
ਬਹੁਤ ਸਾਰੀ ਉਮਰ ਹੀ ਟੱਪ ਗਈ ਭਰਾਵਾ, ਆਹ ਕੁਛ ਰਹਿ ਗਿਆ। ਆਹ ਹੁਣ ਤੱਕ ਜੋੜੀ ਗਏ ਜੋੜੀ ਗਏ ਕਰਕੇ ਆ ਵੀ ਨਾਲ ਰਲ ਜੂਗੀ, ਆ ਵੀ ਰਲ ਜੂਗੀ।
ਕਿੰਨੀਆਂ ਬੱਕਰੀਆਂ ਸੀ ਟੋਟਲ ਜਿਹੜੀਆਂ ਹੁਣ ਤੱਕ ਤੁਹਾਡੀਆਂ ਮਰ ਚੁੱਕੀਆਂ?
ਹੋਣਗੇ ਨੱਬੇ ਪਚਾਨਵੇਂ ਬੱਕਰੀਆਂ ਗਈਆਂ ਜੀ, ਸੱਤਰ ਪਝੱਤਰ ਤਾਂ ਮੋਟੀਆਂ ਮੋਟੀਆਂ ਬੱਕਰੀਆਂ ਗਈਆਂ ਜਿਹੜੀਆਂ ਵੱਡੀਆਂ ਸੀਗੀਆਂ।
ਜੀ
ਜਿਹੜੇ ਬੱਚਿਆਂ ਦਾ ਗਿਣਤੀ ਨਹੀਂ, ਉਹਦਾ ਗਿਣੇ ਨਹੀਂ ਜਾਂ ਜਿਹੜੇ ਜਿਹੜੇ ਬੱਚੇ ਉਹਦਾ ਗਿਣੇ ਗਿਣਤੀ 'ਚ ਨਹੀਂ ਹੋਏ।
ਜੀ।
ਉਹ ਲਾਈਏ ਤਾਂ ਉਹ ਹਿਸਾਬ ਨਾਲ ਸਣੇ ਬੱਚੇ ਦਾ ਦੋ ਹੋਣਗੇ।
ਕੁਛ ਪਤਾ ਨਹੀਂ ਲੱਗਿਆ ਵੀ ਕਿਹੜੀ ਬਿਮਾਰੀ ਨਾਲ ਮਰ ਰਹੀਆਂ?
ਕੋਈ ਕਾਰਨ ਨਹੀਂ, ਡਾਕਟਰ ਨੂੰ ਪੁੱਛਿਆ, ਉਹ ਕਹਿੰਦੇ ਪੰਦਰਾਂ ਦਿਨਾਂ ਨੂੰ ਰਿਪੋਰਟ ਆਊਗੀ। ਮੈਂ ਕਿਹਾ ਭਰਾਵਾ ਲੋੜ ਹੀ ਨਹੀਂ ਪੈਣੀ ਫਿਰ ਤਾਂ।
ਤੇ ਉਦੋਂ ਤੱਕ ਤਾਂ ਬੱਕਰੀਆਂ ਬਹੁਤ ਮਰ ਜਾਣਗੀਆਂ, ਤੁਹਾਡੀ ਪੰਦਰਾਂ ਦਿਨਾਂ ਨੂੰ ਰਿਪੋਰਟ ਆਊਗੀ।
ਆਉਣ ਸਾਰੀ ਇੱਥੇ ਇਹਨੂੰ ਪਤਾ ਨੀ ਕੀ ਕੰਬਣੀ ਛੁੱਟੀ ਆ ਤੇ ਉਦੋਂ ਹੀ ਖਤਮ ਹੋ ਗਈ ਨਾਲ ਦੀ ਨਾਲ ਹੀ।
ਅੱਛਾ ਅੱਛਾ
ਚੰਗੀ ਭਲੀ ਅੰਦਰੋਂ ਤੁਰ ਕੇ ਆਈ ਆ ਬੱਕਰੀਆਂ ਚ ਨਾਲ ਹੀ।
ਅੱਛਾ, ਪਹਿਲਾਂ ਪਹਿਲਾਂ ਇਹ ਅੰਦਰੋਂ ਸਹੀ ਸੀ, ਆਉਂਦੀ ਆਉਂਦੀ ਜਾਣੀ ਕਿ ਇੱਥੇ ਆ ਕੇ।
ਹਾਂਜੀ, ਇੱਥੇ ਆਣ ਕੇ ਆਵੇ ਇੱਥੇ ਮਸਲੀ ਵੀ ਬਹੁਤ ਵੀ ਕੰਬਣੀ ਜਿਹਨੂੰ ਲੱਗੀ, ਕੇਰਾਂ ਹੀ ਬਾਂ ਬਾਂ ਕੀਤੀ ਤੇ ਖਤਮ ਹੋ ਗਈ ਨਾਲ ਦੀ ਨਾਲ ਹੀ।
ਅੱਛਾ ਜੀ।
ਹਾਂਜੀ।
ਇਹ ਪਹਿਲਾਂ ਵੀ ਕੋਈ ਬਿਮਾਰੀ ਪਈ ਆ ਤੇ ਇਹ ਪਹਿਲੀ ਵਾਰ ਹੋਇਆ?
ਨਹੀਂ, ਪਹਿਲੀ ਵਾਰੀ ਹੋਇਆ ਜੀ, ਸਾਡਾ ਤਾਂ ਕਦੇ ਨੁਕਸਾਨ ਹੋਇਆ ਹੀ ਨਹੀਂ ਸੀ।
ਅੱਛਾ ਜੀ।
ਹਾਂਜੀ।
ਬਾਪੂ ਜੀ, ਜਿਵੇਂ ਤੁਸੀਂ ਬੱਕਰੀਆਂ ਬੜੇ ਚਿਰ ਤੋਂ ਰੱਖਦੇ ਹੋ, ਆਮ ਤੌਰ ਤੇ ਬੱਕਰੀ ਚਲੋ ਕੋਈ ਗੁਜ਼ਰ ਜਾਂਦੀ ਹੈ, ਇੰਨੀਆਂ ਇੰਨੀਆਂ ਬੱਕਰੀਆਂ ਗੁਜ਼ਰ ਜਾਣਾ ਜਾਣੀ ਕਿ ਬਹੁਤ ਹੈਰਾਨੀ ਦੀ ਦੁੱਖ ਦੀ ਗੱਲ ਆ, ਜਾਣੀ ਕਿ ਇਹ ਪਹਿਲੀ ਵਾਰ ਹੋਇਆ ਤੁਹਾਡੇ ਨਾਲ?
ਪਹਿਲੀ ਵਾਰ ਹੋਇਆ ਜ਼ਿੰਦਗੀ 'ਚ, ਅੱਗੇ ਕੋਈ ਇਹੋ ਜਿਹਾ ਗੱਲ ਨਹੀਂ ਸੀ। ਚਲੋ ਬੱਚੇ ਬੁੱਚੇ ਸੀਗੇ ਮਾੜੇ ਮੋਟੇ, ਠੰਡ ਠੁੰਡ ਨਾਲ ਮਰ ਜਾਂਦੇ ਉਹ, ਚੱਲ ਆਖੀਦਾ ਚੱਲ ਕੋਈ ਨਹੀਂ ਯਾਰ।
ਜੀ।
ਆਹ ਤਾਂ ਕਹਿਰ ਹੀ ਹੋ ਗਿਆ ਭਰਾਵਾ ਜਮਾਂ।
ਤੁਹਾਡੇ ਜਿਹੜਾ ਹਸਪਤਾਲ ਇੱਥੇ ਨੇੜੇ ਹੀ ਬਣਿਆ ਹੋਇਆ,
ਇਹ ਉਧਰ ਆ ਪਰਲੇ ਕੈਂਟ ਰੋਡ ਤੇ ਆਈ।
ਤੇ ਉਹਨੇ ਡਾਕਟਰਾਂ ਦੀ ਕੋਈ ਟੀਮ ਨਹੀਂ ਆਈ ਹੁਣ ਤੱਕ ਅਜੇ ਤੱਕ ਤੋਂ?
ਆਏ ਸੀਗੇ ਜੀ, ਟੀਮ ਆਈ ਸੀਗੀ, ਦਵਾਈਆਂ ਬਹੁਤ ਵਿਚਾਰਿਆਂ ਨੇ ਲਾਈਆਂ ਉਹਨਾਂ ਨੇ, ਪਰ ਨਹੀਂ ਸਮਝ 'ਚ ਉਹਨਾਂ ਦੀ ਜੋ ਰਿਪੋਰਟ ਹੀ ਨਹੀਂ ਆਈ, ਉਹ ਵਿਚਾਰੇ ਕੀ ਕਰਨਗੇ? ਟੀਕੇ ਲਾ ਜਾਂਦੇ ਮੁੜ ਜਾਂਦੇ, ਟੀਕੇ ਲਾ ਜਾਂਦੇ ਮੁੜ ਜਾਂਦੇ।
ਅੱਛਾ,
ਰਿਪੋਰਟ ਤਾਂ ਪੰਦਰਾਂ ਦਿਨਾਂ ਨੂੰ ਆਊਗੀ, ਪੰਦਰਾਂ ਦਿਨਾਂ ਨੂੰ ਇਹਨਾਂ ਚੋਂ ਕੀ ਰਹੂਗਾ? ਜੇ ਇਹ ਕਹਿ ਕੇ ਵੀ ਮਰੀ ਤਾਂ ਦੱਸੋ ਕੀ ਰਹਿ ਜਾਊਗਾ? ਰਿਪੋਰਟ ਨੂੰ ਉਡੀਕਦੇ ਆ ਹੁਣ।
ਤੁਸੀਂ ਕਿਵੇਂ ਦੇਖਦੇ ਹੋ ਇੱਥੇ? ਤੁਸੀਂ ਮੈਨੂੰ ਬਹੁਤ ਗਰੀਬ ਕਿਸਾਨ ਆ ਜਾਣੀ ਕਿ ਦੱਸਿਆ ਜਾ ਰਿਹਾ, ਤੁਸੀਂ ਕਿਵੇਂ ਦੇਖਦੇ ਹੋ?
ਹਾਂਜੀ, ਬਹੁਤ ਭੈੜੀ ਗੱਲ ਹੋਈ ਇਹ ਤਾਂ। ਮਤਲਬ ਵਿਚਾਰਾ ਗਰੀਬ ਬੰਦਾ ਸੀਗਾ, ਮਸਾਂ ਇਹਨੇ ਮਿਹਨਤ ਕਰਕੇ ਪਾਲੀਆਂ ਸੀ ਆਪਦੀ, ਤੇ ਉਹਦੇ ਦਾ ਵਿਚਾਰਾ ਬਸ।
ਕਹਿੰਦੇ ਵੀ ਜਿਹੜੀ ਜਗ੍ਹਾ ਸੀ ਉਹ ਵੀ ਵੀਰ ਕੋਲੇ ਹੁਣ ਜਗ੍ਹਾ ਮੁੱਕ ਗਈ ਆ, ਦਬਦੇ ਦਬਦੇ ਜਾਣੀ ਕਿ ਸਾਰੀ ਜਗ੍ਹਾ ਖਾਲੀ ਕਰ ਬੈਠਾ। ਜਦੋਂ
ਇਹਨਾਂ ਨੇ ਨੱਪੀਆਂ, ਇਹਨਾਂ ਨੂੰ ਪਤਾ ਹੋਊਗਾ ਕਿੰਨੇ ਕਿਹੜੇ ਟੋਏ ਚ ਆ, ਕਿੰਨੀਆਂ ਕਿਹੜੇ ਟੋਏ ਚ।
ਅੱਛਾ,
ਦੂਜੇ ਦਿਨ ਨਾਪਦੇ ਸੀਗੇ, ਨਿੱਤ ਨਾਪਣ ਨੂੰ ਜੀ ਨਹੀਂ ਕਰਦਾ।
ਇਹ ਵੀ ਦੱਸਿਆ ਜਾ ਰਿਹਾ ਵੀ ਜਦੋਂ ਵੀ ਟੋਆ ਪੜਦੇ ਆ ਉੱਥੇ ਹੀ ਬੱਕਰੀ ਹਨਾ।
ਹਾਂਜੀ ਬਾਈ ਜੀ, ਲੱਗੋ ਭਾਗ ਲਗਭਗ ਇਹ 'ਚ ਪੰਦਰਾਂ ਪੰਦਰਾਂ ਬੱਕਰੀਆਂ ਇਕੱਠੀਆਂ ਨੱਪੀਆਂ ਟੋਏ 'ਚ। ਮੈਂ ਖੁਦ, ਮੈਂ ਤੇ ਬਾਈ ਜੀ ਨੇ, ਅਸੀਂ ਦੋਨਾਂ ਨੇ ਰਾਤ ਨੂੰ ਵੀ ਕਈ ਵਾਰੀ ਨੱਪੀ ਆ। ਬਾਕੀ ਉਹ ਰੇਹ 'ਚ ਤਾਂ ਬਹੁਤ ਆ, ਹੁਣ ਜਗ੍ਹਾ ਨਹੀਂ ਲੱਭਦੀ ਟੋਆ ਪੱਟਣ ਨੂੰ ਕਿਤੇ। ਹਾਂ, ਜਿੱਥੋਂ ਟੋਆ ਪੱਟੀ ਤਾਂ ਉੱਥੇ ਬੱਕਰੀ ਲੱਭਦੀ ਆ ਬਈ ਜਿਹੜੀ ਦੱਬਦੇ ਆ ਆਪਾਂ। ਬਾਕੀ ਬਾਈ ਨੇ ਆਪਦੇ ਧੀਆਂ ਪੁੱਤਾਂ ਨੂੰ ਪਾਲੀਆਂ ਬੱਕਰੀਆਂ, ਅੱਜ ਤੱਕ ਇਹਨੇ ਐਵੇਂ ਨਹੀਂ ਆਖਿਆ ਵੀ ਚੱਲ ਇਹ ਜਾਨਵਰ ਆ, ਇਹਨੇ ਆਪਦੇ ਪਰਿਵਾਰ ਨੂੰ ਹੀ ਪਾਲੀਆਂ ਬੱਕਰੀਆਂ। ਅੱਜ ਤੱਕ ਇਹਨੇ ਕਿਸੇ ਮੀਟ ਜਾਂ ਕਿਤੇ ਵੀ ਕਿਸੇ ਨੂੰ ਬੱਕਰੀ ਕਦੇ ਨਹੀਂ ਦਿੱਤੀ। ਜਦੋਂ ਦੀਆਂ ਲਈਆਂ ਓਨੀਆਂ ਤੇ ਓਨੀਆਂ ਹੀ ਬੱਕਰੀਆਂ ਇਹਨਾਂ ਦੀਆਂ।
ਅੱਛਾ,
ਹਾਂਜੀ, ਅੱਜ ਤੱਕ ਇਹਨਾਂ ਨੇ ਬਹੁਤ ਸੇਵਾ ਕੀਤੀ ਇਹਨਾਂ ਬੇਜ਼ਬਾਨਾਂ ਦੀ, ਨਾ ਕਦੇ ਨਹੀਂ ਦਿੱਤੀ ਇਹਨਾਂ ਨੇ ਅੱਜ ਤੱਕ।
ਜਾਣੀ ਕਿ ਵੱਢਣ ਵਾਲਿਆਂ ਨੂੰ ਨਹੀਂ
ਜਦੋਂ ਦੀਆਂ ਇਹਨਾਂ ਨੇ ਬੱਕਰੀਆਂ ਲਈਆਂ ਨਾ, ਉਦੋਂ ਦੀਆਂ ਇਹਨਾਂ ਨੇ ਜਦੋਂ ਕੰਮ ਸ਼ੁਰੂ ਕੀਤਾ ਉਦੋਂ ਵੀ ਇਹਨਾਂ ਨੇ ਵੱਢਣ ਵਾਲੇ ਤੋਂ ਲਿਆਂਦੀ ਸੀ ਬਚਾ ਕੇ ਬੱਕਰੀ।
ਅੱਛਾ,
ਹਾਂਜੀ, ਉਦੋਂ ਨਿੱਕੀ ਜਿਹੀ ਲਿਆਂਦੀ ਸੀ, ਵੱਢਣ ਲੱਗਿਆ ਸੀ ਕਿਤੇ, ਉਹ ਤੋਂ ਬਚਾ ਕੇ ਲਿਆਂਦੀ ਸੀ ਜਰ ਵਿਚਾਰੀ ਦੀ। ਪਰ ਉਹਦਾ ਕੀ ਪਤਾ ਸੀ ਵਿਚਾਰੀ ਨੇ ਇਹਨਾਂ ਸਾਰੀਆਂ ਦੀ ਜਾਨ ਬਚਾਉਣੀ ਆ।
ਹਾਂ, ਇਹ ਵੀ ਗੱਲ ਸਹੀ
ਹਾਂਜੀ, ਤੇ ਇਹ ਹੁਣ ਵਿਚਾਰਾ ਇਹਨਾਂ ਨੂੰ ਆਪਦੇ ਧੀਆਂ ਪੁੱਤਾਂ ਨੂੰ ਪਾਲਦਾ, ਸੇਵਾ ਕਰਦਾ ਇਹਨਾਂ ਦੀ। ਪਰ ਹੁਣ ਕੀ ਕਰੀਏ, ਰੱਬ ਨੇ ਇੰਨਾ ਦੁੱਖ ਦਰਦ ਨਾ ਏ, ਚਲੋ ਅੱਗੇ।
ਆ। ਵੇਖੋ ਕਿੰਨੀਆਂ ਦਵਾਈਆਂ ਜਾਣੀ ਕਿ ਪਰਿਵਾਰ ਨੇ ਕੋਈ ਆਪਦੀ ਕਸਰ ਨਹੀਂ ਛੱਡੀ ਵਿਚਾਰੇ ਨੇ, ਕਿੰਨੀਆਂ ਸਰਿੰਜਾਂ, ਕਿੰਨੀਆਂ ਦਵਾਈਆਂ ਲਿਆ ਕੇ ਰੱਖੀਆਂ, ਜਿਹੜੀ ਵੀ ਡਾਕਟਰ ਲਿਖ ਦਿੰਦੇ ਆ ਜਾਣੀ ਕਿ ਉਹੀ ਵੀਰ ਸਾਡਾ ਲਿਆਉਂਦਾ, ਪਰ ਬੱਕਰੀ ਇਹਨਾਂ ਦੀ ਫੇਰ ਵੀ ਕੋਈ ਨਹੀਂ ਬਚੀ ਵਿਚਾਰਿਆਂ ਦੀ। ਵੇਖੋ ਕਿੰਨੀਆਂ ਸਰਿੰਜਾਂ, ਕਿੰਨੀ ਮਹਿੰਗੀ ਦਵਾਈ ਹੋਊਗੀ, ਜਿਹੜੀ ਵੀ ਲਿਖ ਦਿੰਦੇ ਆ ਡਾਕਟਰ ਉਹੀ ਜਾਣੀ ਕਿ ਬਾਰਾਂ ਬਾਈ ਲਿਆਉਂਦਾ। ਇੱਥੇ ਜਾਂ ਤਾਂ ਫਿਰ ਡਾਕਟਰਾਂ ਨੂੰ ਜਾਣਕਾਰੀ ਨਹੀਂ ਹੋਣੀ ਵੀ ਜਿਹੜਾ ਪਤਾ ਨਹੀਂ ਲੱਗ ਰਿਹਾ ਵੀ ਕਿਉਂ ਨਹੀਂ ਮਰ ਰਹੀਆਂ। ਪ੍ਰਸ਼ਾਸਨ ਦਾ ਬਿਲਕੁਲ ਧਿਆਨ ਨਹੀਂਗਾ, ਧਿਆਨ ਦੇਣਾ ਚਾਹੀਦਾ। ਜੇਕਰ ਅੱਜ ਇਹਨਾਂ ਬੱਕਰੀਆਂ ਮਰ ਰਹੀਆਂ, ਬੱਕਰੀਆਂ ਨੂੰ ਬਿਮਾਰੀ ਲੱਗੀ ਹੈ, ਕੱਲ ਇਨਸਾਨ ਨੂੰ ਵੀ ਇਹ ਬਿਮਾਰੀ ਲੱਗ ਸਕਦੀ ਹੈ। ਇਹ ਗੱਲ ਤੁਸੀਂ ਮੰਨਦੇ ਹੋ ਵੀਰ ਜੀ?
ਹਾਂਜੀ ਹਾਂਜੀ।
ਜੇ ਇਹੀ ਬਿਮਾਰੀ ਇਨਸਾਨ ਨੂੰ ਲੱਗ ਗਈ ਫਿਰ ਕਿਵੇਂ ਬਚਣਗੇ? ਐਂ ਮੌਤਾਂ ਜਿਵੇਂ ਕੱਤੇ ਦੀ ਬਿਮਾਰੀ ਆਈ ਸੀ, ਸ਼ਾਇਦ ਸੁਣਦੇ ਹੁੰਦੇ ਸੀ ਆਪਾਂ ਪਹਿਲਾਂ।
ਇੱਕ ਪਾਸੇ ਸਾਡੀ ਗੌਰਮੈਂਟ ਕਹਿੰਦੀ ਹੈ ਜੀ ਤੁਸੀਂ ਆਪਦਾ ਖੁਦ ਦੇ ਧੰਦੇ ਕਰੋ ਜਾਂ ਕੈਂਪ ਲੱਗਦੇ ਆ, ਸਾਡਾ ਪ੍ਰਸ਼ਾਸਨਿਕ ਢਾਂਚਾ ਬਿਲਕੁਲ ਜ਼ੀਰੋ ਹੈ ਜੀ ਇਸ ਟਾਈਮ। ਉਸ ਗਰੀਬ ਕਿਸਾਨਾਂ ਲਈ ਕੋਈ ਨਹੀਂ ਦੇਖੂਗਾ। ਅੱਜ ਉਹ ਉਹਨੇ ਪਤਾ ਨਹੀਂ ਕਿਵੇਂ ਪਾਲੀਆਂ ਕਿਵੇਂ ਪਾਲੀਆਂ, ਕੀ ਆਪਦਾ ਉਹਦਾ ਹੈਗਾ। ਇਸ ਟਾਈਮ ਉਹਦਾ ਐਡਾ ਵੱਡਾ ਨੁਕਸਾਨ ਆ, ਕੋਈ ਸਾਡਾ ਕੋਈ ਕੋਈ ਡਾਕਟਰੀ ਟੀਮ ਨਹੀਂ ਹੈ। ਪੰਦਰਾਂ ਦਿਨਾਂ ਬਾਅਦ ਇਹਨਾਂ ਦੀ ਰਿਪੋਰਟ ਆਉਂਦੀ ਹੈ, ਉਦੋਂ ਤੱਕ ਤਾਂ ਇਹਦਾ ਪਰਿਵਾਰ ਹੀ ਖਤਮ ਹੈ ਜੀ।
ਪੂਰੀ ਟੀਮ ਤਾਂ ਨਹੀਂ ਆਈ ਹੋਣੀ ਜੀ?
ਪੂਰੀ ਟੀਮ ਨਹੀਂ ਆਈ ਜੀ। ਕੱਲ੍ਹ ਇਹਨਾਂ ਨੇ ਇਹਨਾਂ ਦੇ ਆਉਣਾ ਸੀਗਾ ਕੱਲ, ਕਹਿੰਦੇ ਜੀ ਅਸੀਂ ਆ ਨਹੀਂ ਸਕਦੇ, ਸਾਡੀ ਟੀਮ ਕਿਤੇ ਹੋਰ ਜਾਣੀ ਹੈ। ਕੱਲ ਆਉਣਾ ਸੀ, ਉਹ ਕੱਲ ਨਹੀਂ ਆਏਗੇ। ਇਹ ਹੁਣ ਕਿੰਨੇ ਕੁ ਦਿਨ ਵੇਟ ਕਰੂਗਾ ਜੀ? ਜੇ ਇਹਦੀ ਰਿਪੋਰਟ ਹੁੰਦੀ ਹੈ, ਹੁਣ ਮੰਨ ਕੇ ਚੱਲੋ ਸੌ ਤੋਂ ਉੱਪਰ ਨਗ ਸੀਗਾ, ਆਹ ਦਸ ਪੰਦਰਾਂ ਖੜੀਆਂ ਜਿਹੜੀਆਂ ਹੁਣ ਇਹ ਦਸ ਪੰਦਰਾਂ ਦਿਨ ਇਹ ਵੀ ਜਾਣੀਆਂ।
ਇਹ ਤੁਹਾਨੂੰ ਪਤਾ ਹੋਣਾ, ਤੁਸੀਂ ਸੋਸ਼ਲ ਮੀਡੀਆ ਤੇ ਵੇਖਿਆ ਹੋਣਾ, ਕਈ ਪਿੰਡਾਂ ਦੇ ਵਿੱਚ ਮੱਝਾਂ ਦੀਆਂ ਮੱਝਾਂ, ਗਾਵਾਂ ਦੀਆਂ ਗਾਵਾਂ, ਪਸ਼ੂ ਬਹੁਤ ਮਰ ਰਹੇ ਆ।
ਹਾਂਜੀ, ਬਿਲਕੁਲ ਸਹੀ ਕਿਹਾ। ਪਤਾ ਕੀ ਹੈ, ਇਸ ਪਾਸੇ ਜਿਹੜੀ ਗੌਰਮੈਂਟ ਕਹਿੰਦੇ ਕਿ ਹਰੇਕ ਸਾਲ ਮੰਨ ਲਓ ਪਸ਼ੂ ਪਾਲਕ ਇਹਨਾਂ ਦਾ ਚੈੱਕਅਪ ਕਰੋ, ਕਈ ਟੀਮ ਪਹੁੰਚੀ ਹੈ ਕਦੇ? ਆਪਾਂ ਨੂੰ ਗੌਰਮੈਂਟ ਲੋਨ ਦੇ ਰਹੀ ਹੈ ਕਿ ਯਾਰ ਆਪਣਾ ਕੰਮ ਵਧਾਓ, ਲੇਕਿਨ ਉਸ ਵਕਤ ਦਾ ਧਿਆਨ ਦਿੱਤਾ ਗੌਰਮੈਂਟ ਨੇ? ਬਿਲਕੁਲ ਧਿਆਨ ਨਹੀਂ ਦਿੱਤਾ। ਹੁਣ ਉਸ ਬੰਦੇ ਦਾ ਨੌ ਦਸ ਲੱਖ ਰੁਪਇਆ ਨੁਕਸਾਨ ਹੋ ਗਿਆ, ਕੌਣ ਜਵਾਬਦਾਰ ਉਹਦਾ? ਕੀ ਸਰਕਾਰ ਉਹਦਾ ਹੱਥ ਫੜੇਗੀ? ਕੀ ਉਹਨੂੰ ਕੋਈ ਸਹਾਇਤਾ ਦੇਵੇਗੀ? ਉਹਨਾਂ ਤੁਸੀਂ ਸੋਸ਼ਲ ਮੀਡੀਆ ਆਏ ਆ, ਸੋਸ਼ਲ ਮੀਡੀਆ ਸਾਹਮਣੇ ਅਸੀਂ ਇਹੀ ਗੱਲ ਕਹਿੰਦੇ ਆ, ਕੋਈ ਵੀਰ ਭਰਾ ਵੱਡੇ ਫਾਰਮ ਵਾਲਾ ਜਿਹਨੂੰ ਕੋਈ ਇਹਦੀ ਸਮਝ ਹੋਵੇ, ਕੁਝ ਦੱਸੇ ਜਾਂ ਕੋਈ ਵੀ ਇਹ ਵਿਚਾਰੇ ਦੀ ਬਾਂਹ ਫੜੇ, ਹੈਲਪ ਕਰੇ। ਅਸੀਂ ਰਿਕੁਐਸਟ ਕਰਦੇ ਹਾਂ ਕਿ ਐਨ ਆਰ I ਭਰਾ ਨੂੰ ਕਿ ਇਹਦੀ ਰਿਕੁਐਸਟ, ਇਹਦੀ ਮਤਲਬ ਬਾਂਹ ਫੜੇ, ਕਿਉਂਕਿ ਗੌਰਮੈਂਟ ਨੇ ਤਾਂ ਅੱਖਾਂ ਮੀਚੀਆਂ ਨੇ। ਕਿੰਨੇ ਦਿਨ ਹੋ ਗਏ, ਅਗਰ ਡਾਕਟਰ ਟਾਈਮ ਨਾਲ ਆ ਜਾਂਦੇ, ਚੌਦਾਂ ਤਰੀਕ ਨੂੰ ਅ, ਬਾਈ ਗਿਆ ਹੋਣਾ, ਇਹਨਾਂ ਨੇ ਕੋਈ ਚੌਦਾਂ ਤਰੀਕ ਤੋਂ ਬਾਅਦ ਆਈ ਨਹੀਂ ਉਹ। ਜਦੋਂ ਟੀਮ ਆਈ, ਹੁਣ ਪੰਦਰਾਂ ਦਿਨ ਬਾਅਦ ਰਿਪੋਰਟ ਆਊਗੀ, ਪੰਦਰਾਂ ਦਿਨ ਤੋਂ ਬਾਅਦ ਕੀ ਬਚੇਗਾ ਇੱਥੇ? ਠੀਕ ਹੈ ਜੀ। ਪ੍ਰਸ਼ਾਸਨ ਨੂੰ ਚਾਹੀਦਾ ਹੈ, ਜੇ ਪ੍ਰਸ਼ਾਸਨ ਜਿਹੜੀ ਗੱਲ ਕਹਿੰਦੀ ਹੈ ਵੀ ਅ, ਪਸ਼ੂ ਪਾਲਣ ਤੇ ਲੋਨ ਲਓ, ਫਿਰ ਧਿਆਨ ਵੀ ਦੇਵੇ ਨਾ ਉੱਧਰ। ਹਰ ਵੀ ਚੈੱਕਅਪ ਕਰਨ ਵਾਸਤੇ ਹਰੇਕ ਮਹੀਨੇ ਬਾਅਦ ਆ ਜਾਏ, ਦੋ ਮਹੀਨੇ ਬਾਅਦ ਚਲੇ ਜਾਵੇ। ਠੀਕ ਹੈ, ਗੌਰਮੈਂਟ ਕਹਿ ਰਹੀ ਹੈ ਵੀ ਹਾਂ ਤੁਸੀਂ ਲੋਨ ਲਓ, ਆਓ ਚੈੱਕ ਕਰੋ। ਹੁਣ ਬਾਈ ਨੂੰ ਇਹਨਾਂ ਨੂੰ ਕੀ ਨਹੀਂ ਪਤਾ ਕੀ ਬਿਮਾਰੀ ਹੋਈ ਹੈ। ਹੁਣ ਕੌਣ ਜਵਾਬਦਾਰ, ਕੌਣ ਨੁਕਸਾਨ ਨੁਕਸਾਨ ਭਰੂਗਾ ਬਾਈ ਜੀ ਦਾ? ਠੀਕ ਹੈ, ਹੁਣ ਗਰੀਬ ਕਿਸਾਨ ਕੀ ਕਰੇਗਾ? ਫਿਰ ਕਹਿੰਦੇ ਵੀ ਹਾਂ ਬੰਦੇ ਫਾਲ ਕਹਿੰਦੇ, ਫਿਰ ਕੀ ਕਰੇ ਵਿਚਾਰਾ ਇਨਸਾਨ? ਠੀਕ ਹੈ ਜੀ।
ਆਮ ਤੌਰ ਤੇ ਅਸੀਂ ਕਹਿੰਦੇ ਹੁ- ਅਹ ਸੁਣਦੇ ਹੁੰਨੇ ਆ, ਕਹਿੰਦੇ ਵੀ ਕਿਸਾਨ ਫਾਹੇ ਲੈ ਰਿਹਾ, ਫਾਹੇ ਨਾ ਲਊ ਤਾਂ ਕੀ ਕਰੂਗਾ? ਇੱਧਰ ਵੇਖੋ, ਢੇਰ ਲੱਗਿਆ ਹੋਇਆ ਦਵਾਈਆਂ ਦਾ। ਕਿੰਨੇ ਵੀਰ ਨੇ ਸਾਡੇ ਨੇ ਪੈਸੇ ਖਰਚ ਤੇ ਕੋਈ ਆਪਦੀ ਕਸਰ ਨਹੀਂ ਛੱਡੀ, ਫਿਰ ਵੀ ਜਾਣੀ ਕਿ ਇਹ ਪੁੱਤਾਂ ਵਾਂਗੂ, ਬੱਚਿਆਂ ਵਾਂਗੂ ਪਾਲੀਆਂ ਹੋਈਆਂ ਇਹ ਬੱਕਰੀਆਂ ਬਚ ਨਹੀਂ ਰਹੀਆਂ, ਦਿਨੋਂ ਦਿਨ ਜਾਣੀ ਕਿ ਇਹ ਘਟਦੀਆਂ ਜਾ ਰਹੀਆਂ ਨੇ। ਜੇ ਫਾਹੇ ਨਾ ਲਊ ਕਿਸਾਨ ਕੀ ਕਰੂਗਾ? ਜੇਕਰ ਆਮ ਤੌਰ ਤੇ ਅਸੀਂ ਵੇਖਦੇ ਹਾਂ, ਜਦੋਂ ਗੜੇਮਾਰੀ ਹੁੰਦੀ ਹੈ ਜਾਂ ਆਮ ਤੌਰ ਤੇ ਕਿਸੇ ਕਿਸਾਨ ਦੀ ਫਸਲ ਮਰ ਜਾਂਦੀ ਹੈ ਤੇ ਉਹਨਾਂ ਨੂੰ ਵੀ ਮੁਆਵਜ਼ਾ ਦਿੱਤਾ ਜਾਂਦਾ ਹੈ। ਜੇ ਗੱਲ ਕਰੀਏ, ਇਹ ਵੀ ਇੱਕ ਕਿਸਾਨ ਦੀ ਫਸਲ ਹੈ, ਕਿ ਸਰਕਾਰ ਨੂੰ ਇਹਨਾਂ ਦਾ ਮੁਆਵਜ਼ਾ ਦੇਣਾ ਬਣਦਾ? ਕਿ ਸਰਕਾਰ ਨੂੰ ਜੇ ਉਹਨਾਂ ਫਸਲਾਂ ਦਾ ਮੁਆਵਜ਼ਾ ਕਿਸਾਨਾਂ ਨੂੰ ਮਿਲਦਾ ਹੈ, ਕਿ ਇਹ ਵੀ ਇੱਕ ਕਿਸਾਨ ਹੈ, ਇਹਦੀ ਵੀ ਇੱਕ ਇਹ ਫਸਲ ਹੈ, ਇਹਦਾ ਮੁਆਵਜ਼ਾ ਮਿਲਣਾ ਚਾਹੀਦਾ ਇਹਨੂੰ?
ਮਿਲਣਾ ਚਾਹੀਦਾ ਜੀ, ਬਿਲਕੁਲ ਮਿਲਣਾ ਚਾਹੀਦਾ। ਵਿਚਾਰੇ ਨੇ ਲੋਨ ਲੈ ਕੇ ਤੇ ਆਪਦਾ ਛੋਟਾ ਜਿਹਾ ਜੋ ਆਪਦਾ ਬਿਜ਼ਨਸ ਸੀ, ਅੱਜ ਐਡਾ ਵੱਡਾ ਇਹਨੇ ਕੀਤਾ ਸੀ, ਲੋਨ ਲੈ ਕੇ ਸੀ। ਅੱਜ ਇਹਦੇ ਵਾਸਤੇ ਬਹੁਤ ਮੁਸ਼ਕਿਲ ਹੈ, ਬਹੁਤ ਮੁਸ਼ਕਿਲ ਦੀ ਘੜੀ ਆ ਤੇ ਵੱਧ ਤੋਂ ਵੱਧ ਸਹਾਇਤਾ ਵੀ ਕਰਨੀ ਚਾਹੀਦੀ ਆ। ਤੇ ਇਹਦਾ ਵਿਚਾਰੇ ਦਾ ਜਿੰਨਾ ਵੀ ਹੋ ਸਕੇ, ਜੋ ਵੀ ਡਾਕਟਰੀ ਟੀਮ ਆ ਕੇ ਇਹਦਾ ਵਿਚਾਰੇ ਦਾ ਜੋ ਜੋ- ਜੋ ਰਹਿ ਗਿਆ ਉਹ ਤਾਂ ਕਮ ਸੇ ਕਮ ਬਚਾ ਲੈਣ, ਮੈਂ ਤਾਂ ਇਹੀ ਕਹਿਣਾ ਚਾਹੁੰਦਾ ਜੀ।
ਇੱਕ ਗੱਲ ਇਹ ਵੀ ਕਰਦੇ ਆਂ, ਅਸੀਂ ਫਰੀਦਕੋਟ ਜ਼ਿਲ੍ਹੇ ਦੇ ਵਿੱਚ ਖੜੇ ਆਂ, ਜੇ ਗੱਲ ਕਰੀਏ, ਆਪਾਂ ਕਹਿੰਦੇ ਕਿ ਇੱਥੇ ਬਹੁਤ ਵੱਡਾ ਹਸਪੀਟਲ ਹੈ ਜਾਣੀ ਕਿ ਬਣਿਆ ਹੋਇਆ ਪਸ਼ੂ ਡੰਗਰਾਂ ਦਾ, ਜਾਣੀ ਕਿ ਡਾਕਟਰ ਇੱਥੋਂ ਨੇੜਿਓਂ ਉੱਠ ਕੇ ਨਹੀਂ ਚੁੱਲ੍ਹੇ ਦੇ ਵੱਟੇ ਨਾਲੋਂ ਆ ਸਕਦੇ। ਜੇ ਦੂਰ ਦੀ ਗੱਲ ਕਰੀਏ, ਆਪਾਂ ਕਹਿ ਦਈਏ ਵੀ ਉੱਥੇ ਦਾ ਹਸਪਤਾਲ ਹੈ ਨਹੀਂ ਸੀ, ਉੱਥੇ ਟੀਮ ਹੈ ਨਹੀਂ ਸੀ। ਜਦੋਂ ਇਹੀ ਕਿਸਾਨ ਨੇ ਕੱਲ੍ਹ ਨੂੰ ਕੋਈ ਖੁਦਕੁਸ਼ੀ ਕਰ ਲਈ ਇੱਥੇ, ਉਦੋਂ ਟੀਮਾਂ ਵੀ ਭੱਜੀਆਂ ਆਉਣਗੀਆਂ, ਉਦੋਂ ਪ੍ਰਸ਼ਾਸਨ ਵੀ ਭੱਜਿਆ ਆਊਗਾ।
ਪ੍ਰਸ਼ਾਸਨ ਵੀ ਭੱਜਿਆ ਆਏਗਾ ਉਦੋਂ, ਉਹ ਭੱਜੇ ਆਉਣਗੇ, ਉਦੋਂ ਦਿਖਾਉਣਗੇ ਵੀ ਹਾਂ ਅਸੀਂ ਆਏ ਹਾਂ, ਇਹਨਾਂ ਦੀ ਹੈਲਪ ਕਰ ਰਹੇ ਹਾਂ, ਹੁਣ ਹਮਦਰਦੀ ਵਿਖਾ ਰਹੇ ਹਾਂ।
ਹਮਦਰਦੀ ਹੈ
ਜਦੋਂ ਹੁਣ ਲੋੜ ਆ ਹੁਣ ਆਵੇ ਨਾ ਕੋਈ ਟੀਮ। ਚਲੋ ਉਹ ਇੱਕ ਦਿਨ ਆਈ ਸੀ, ਚੈੱਕਅਪ ਕਰਕੇ ਲੈ ਗਈ। ਕੀ ਆਪਣੇ ਕੋਲ ਕੋਈ ਇਹੋ ਜਿਹੀ ਸੁਵਿਧਾ ਹੈ ਨਹੀਂ ਕਿ ਆਪਾਂ ਨੂੰ ਰਿਪੋਰਟ ਜਲਦੀ ਮਿਲ ਜੇ?
ਜੀ, ਸਭ ਕੁਝ ਹੈ।
ਸਭ ਕੁਝ ਹੈ, ਠੀਕ ਹੈ। ਆਪਾਂ ਨੂੰ ਹੈਲਪ ਕਰਨੀ ਪ੍ਰਸ਼ਾਸਨ ਚਾਹੀਦਾ ਕਿ ਜਲਦੀ ਤੋਂ ਜਲਦੀ ਆਵੇ, ਇਹਨਾਂ ਦੀ ਬਾਂਹ ਫੜੇ, ਸਹਾਇਤਾ ਕਰੇ ਇਹਨਾਂ ਦੀ, ਠੀਕ ਹੈ। ਜਿਹੜੀਆਂ ਟੀਮਾਂ ਆਉਂਦੀਆਂ ਨੇ ਉਹ ਕੀ ਥੋੜ੍ਹਾ ਜਲਦੀ ਨਹੀਂ ਕਰ ਸਕਦੀਆਂ? ਫੋਰਨ ਦੇ ਵਿੱਚ ਕੀ ਹੋ ਜਾਂਦਾ, ਥੋੜ੍ਹੀ ਜਿਹੀ ਬਿਮਾਰੀ ਹੋਣ ਤੋਂ ਬਾਅਦ ਨਾਲ ਦੀ ਨਾਲ ਉਹਨਾਂ ਨੂੰ ਪਤਾ ਲੱਗ ਜਾਂਦਾ ਸਭ ਕੁਛ ਉਹਨਾਂ ਕੋਲ, ਕਿਉਂਕਿ ਉਹ ਇੱਕ ਬੰਦੇ ਦੀ ਮਜਬੂਰੀ ਸਮਝਦੇ ਆ, ਠੀਕ ਆ। ਹੁਣ ਉਹ ਬਾਈ ਦਾ ਇੰਨਾ ਨੁਕਸਾਨ ਹੋ ਗਿਆ, ਉਹਨੇ ਲੋਨ ਲਿਆ ਸੀ ਲਿਮਟ 'ਤੇ ਆਪਦੇ ਕਿ ਹੁਣ ਕੌਣ ਪੂਰਾ ਕਰੇਗਾ, ਉਹ ਕਿੱਥੋਂ ਆਏਗਾ? ਹੁਣ ਜੇ ਮੰਨ ਲਓ ਕੱਲ੍ਹ ਨੂੰ ਖੁਦਾ ਨਾ ਖਾਸਤਾ ਕੋਈ ਇੱਦਾਂ ਦੀ ਗੱਲ ਹੋ ਗਈ, ਤੁਹਾਨੂੰ ਇੱਥੇ ਸਾਰੇ ਦਿਖਣਗੇ, ਗੱਡੀਆਂ ਘੂਕਦੀਆਂ ਦਿਖਣਗੀਆਂ ਤੁਹਾਨੂੰ ਵੀ ਅਸੀਂ ਖੜ੍ਹੇ ਹਾਂ ਬੰਦੇ ਨਾਲ। ਅਤੇ ਹੁਣ ਕਿਉਂ ਕਿਉਂ ਨਹੀਂ ਆ ਰਹੇ ਉਹ?
ਆਪਾਂ ਜਿਹੜੇ ਲੋਨ ਲੈਂਦੇ ਆ, ਲੋਨ ਕਾਹਦੀ ਖਾਤਰ ਲੈਂਦੇ ਆ? ਵੀ ਸ਼ਾਇਦ ਮੇਰੀ ਜਿਹੜੀ ਇਨਕਮ ਦੇ ਵਿੱਚ ਵਾਧਾ ਹੋਵੇ। ਇਹ ਤਾਂ ਹੁਣ ਵਿਚਾਰੇ ਦੀਆਂ ਜਿੰਨੋਂ ਜਿਹੜੀਆਂ ਬੱਕਰੀਆਂ ਸੀ, ਇਹਨੇ ਲੋਨ ਲੈ ਕੇ ਲਈਆਂ ਹੋਈਆਂ ਸੀ, ਸ਼ਾਇਦ ਮੈਨੂੰ ਅੱਗੇ ਪ੍ਰੋਫਿਟ ਆਊਗਾ। ਬੱਕਰੀਆਂ ਤੇ ਇਹਦੀਆਂ ਮਰ ਗਈਆਂ। ਸਰਕਾਰ ਨੇ ਪੈਸੇ ਆਦੇ ਪੂਰੇ ਵਸੂਲਣੇ ਇਹਨਾਂ ਤੋਂ, ਕਿਉਂਕਿ ਇਹਨਾਂ ਦਾ ਵੀ ਇੱਕ ਬੀਮਾ ਹੋਣਾ ਚਾਹੀਦਾ ਸੀ। ਕਿਉਂ ਬੀਮਾ ਹੋਣਾ ਚਾਹੀਦਾ ਸੀ? ਬੀਮਾ ਕਿਉਂ ਨਹੀਂ ਹੋਇਆ? ਕਾਰਨ ਕੀ ਹੈ ਬਈ?
ਇਹ ਬਾਈ ਦੇ ਦੱਸਣ ਦੇ ਮੁਤਾਬਕ ਹੈ ਕਿ ਲੋਨ ਬਾਈ ਨੇ ਬੱਕਰੀਆਂ ਦਾ ਲਿਆ ਹੋਇਆ, ਪਰ ਜਿਹੜਾ ਬੰਦਾ ਕਹਿੰਦਾ ਵੀ ਅੱਗੋਂ ਲੋਨ ਕਰਵਾਇਆ, ਉਸ ਬੰਦੇ ਨੇ ਅਨਪੜ੍ਹ ਬੰਦੇ ਦੇ ਹੋਣ ਦਾ ਵਜ੍ਹਾ ਦੇ ਨਾਲ ਇਸ ਬੰਦੇ ਦੀ ਲਿਮਟ ਬਣਾਤੀ, ਬੱਕਰੀ ਦਾ ਲੋਨ ਵੀ ਨਹੀਂ ਗਿਆ ਜੀ, ਵੀ ਲਿਮਟ ਬਣਾ ਦਿੱਤੀ।
ਜੀ। ਅੱਛਾ ਅੱਛਾ
ਅਨਪੜ੍ਹ ਬੰਦਾ ਵੀ ਉਹਨੇ ਆਪਦਾ ਬਣਾਉਂਦਾ, ਆਪਾਂ ਨੂੰ ਪਤਾ ਹੀ ਕੀ ਕਰਦੇ ਆ, ਉਹ ਲੋਨ ਨੂੰ ਲਿਮਟ ਦੇ ਵਿੱਚ ਕਨਵਰਟ ਕਰਕੇ ਦਿੱਤਾ ਹੋਇਆ।
ਜੀ, ਅੱਛਾ।
ਇਹ ਬੰਦਾ ਦੱਸੋ ਜੀ ਕਿੱਥੇ ਜਾਊਗਾ?
ਜੇਕਰ ਅੱਜ ਬੱਕਰੀ ਲੋਨ ਹੁੰਦਾ ਤੇ ਸ਼ਾਇਦ ਇਹਨੂੰ ਜਿਹੜਾ ਇਹਦਾ ਬੀਮਾ ਸੀ ਉਹ ਮਿਲ ਜਾਣਾ ਸੀ।
ਸਬਸਿਡੀ ਸਬਸਿਡੀ ਹੋਣੀ ਸੀ, ਉਲਟਾ ਇਹ ਮੇਰੇ ਕੋਲ ਤਿੰਨ ਕੁ ਮਹੀਨਿਆਂ ਦਾ ਤਿੰਨ ਦਿਨ ਲੇਟ ਹੋਇਆ ਸੀ, ਅਠਾਈ ਹਜ਼ਾਰ ਰੁਪਇਆ ਇਹ ਬੰਦਾ ਵਿਆਜ ਵਿਆਜ ਭਰ ਚੁੱਕਿਆ ਉਹਦਾ। ਜੇ ਇਹਦੇ ਬੱਕਰੀ ਲੋਨ ਹੁੰਦਾ ਤਾਂ ਉਹਦੇ ਵਿੱਚ ਸਬਸਿਡੀ ਵੀ ਹੁੰਦੀ ਹੈ, ਸਾਰਾ ਕੁਛ ਹੀ ਹੁੰਦਾ। ਇਹ ਬੱਕਰੀ ਦਾ ਲੋਨ ਵੀ ਨਹੀਂ, ਇਹਦੇ ਵਿਚਾਰੇ ਦੀ ਲਿਮਟ ਬਣਾਈ ਗਈ ਹੈ। ਇਹ ਕੀ ਬੈਂਕ ਨੇ ਰਲੀ ਹੈ ਜਾਂ ਏਜੰਟ ਨੇ ਕੀ ਕੀਤਾ, ਇਹ ਅਨਪੜ੍ਹ ਬੰਦੇ ਨੂੰ ਕੀ ਪਤਾ ਜੀ। ਉਹ ਸਾਡੀ ਕੁੜੀ ਧੀ ਖੜੀ ਹੈ ਜੀ, ਛੋਟੀ ਜਿਹੀ ਹੈ, ਫੇਰ ਤੋਂ ਲੱਗਦੀ ਹੈ।
ਕਿਤੇ ਕੈਮਰਾ ਮੈਨੂੰ ਕਹਿੰਦੇ ਇਹ ਪਰਿਵਾਰ ਆ ਬਾਈ ਦਾ, ਇਹ ਸਾਡੀ ਭੈਣ ਆ, ਛੋਟੇ ਛੋਟੇ ਬੱਚੇ ਆ। ਵੇਖੋ ਸਾਰੀ ਦਿਹਾੜੀ ਆਪਾਂ ਆਹ ਸਾਡੀ ਭੈਣ ਦਾ ਹਾਲ ਵੇਖੋ, ਸਾਰੀ ਦਿਹਾੜੀ ਪਸ਼ੂਆਂ ਦੇ ਵਿੱਚ, ਕਹਿੰਦੇ ਨਾ ਵੀ ਪਸ਼ੂ ਹੋ ਜਾਂਦਾ ਬੰਦਾ ਕੰਮ ਕਰਨ ਵਾਲਾ ਜਿਹੜਾ ਕਿਸਾਨ ਸਾਡਾ ਹੁੰਦਾ ਹੈ, ਸਾਰੀ ਦਿਹਾੜੀ ਪਸ਼ੂਆਂ ਦੇ ਵਿੱਚ ਰਹਿਣਾ, ਗੋਹੇ ਦੇ ਵਿੱਚ ਰਹਿਣਾ, ਨਹਾਉਣ ਦੀ ਸੁੱਝ ਨਹੀਂ ਹੁੰਦੀ। ਆਹ ਸਾਡੀ ਭੈਣ, ਬੱਚੇ ਵਿਚਾਰੇ ਭਾਵੁਕ ਹੋਈ ਜਾਂਦੇ, ਰੋਈ ਜਾਂਦੇ ਆ। ਇੱਧਰ ਸਾਡੀ ਮਾਤਾ ਖੜੀ ਹੈ। ਸਾਰੇ ਜਾਣੀ ਕਿ ਬੱਚੇ ਕਿੰਨੀ ਸਾਰੀ ਦਿਹਾੜੀ ਮਿਹਨਤ ਕਰਦੇ ਹੋਣਗੇ, ਕਿੰਨੀਆਂ ਆਸਾਂ ਕਿੰਨੀਆਂ ਉਮੀਦਾਂ ਹੁੰਦੀਆਂ। ਸਾਡੀ ਭੈਣ ਰੋਈ ਜਾਂਦੀ, ਸਾਡੀ ਗੁੱਡੀ ਰੋਈ ਜਾਂਦੀ ਆ। ਪੁੱਤ ਕੋਈ ਨਹੀਂ, ਪਰਮਾਤਮਾ ਸਭ ਕੁਝ ਭਲੀ ਕਰੂਗਾ। ਤੇ ਤੁਸੀਂ ਵੀ ਇੱਥੇ ਵਿੱਚ ਹੀ ਰਹਿੰਦੇ ਪੁੱਤ, ਕੰਮ ਕਰਦੇ ਹੁੰਦੇ ਆ?
ਹਾਂਜੀ।
ਕਿਹੜੀ ਕਲਾਸ 'ਚ ਪੜ੍ਹਦੇ ਪੁੱਤ ਤੁਸੀਂ?
ਪਲੱਸ ਵਨ 'ਚ।
ਪਲੱਸ ਵਨ 'ਚ ਪੜ੍ਹਦੇ ਹੋ, ਠੀਕ ਹੈ।
ਹਾਂਜੀ।
ਤੇ ਇੱਧਰ ਸਾਡੀ ਮਾਤਾ ਖੜੀ ਹੈ, ਜਾਣੀ ਕਿ ਸਾਰੇ ਪਰਿਵਾਰ ਦੇ ਹੰਝੂ ਰੁਕਣ ਦਾ ਨਾਂ ਨਹੀਂ ਲੈ ਰਹੇ। ਅਸੀਂ ਸਾਡੇ ਜਿਹੜੇ ਐਨ ਆਰ ਆਈ ਵੀਰ ਆ, ਸਮਾਜ ਸੇਵੀ ਵੀਰ ਆ, ਉਹ ਜਿਹੜੇ ਸਾਡੇ ਵੀਡੀਓ ਨੂੰ ਵੇਖ ਰਹੇ ਆ, ਉਹ ਇਸ ਪਰਿਵਾਰ ਦੀ ਮਦਦ ਕਰਨ। ਥੋੜੇ ਥੋੜੀ ਕਣੀ ਕਣੀ ਨਾਲ ਕਹਿੰਦੇ ਤਲਾਬ ਭਰਦਾ ਹੁੰਦਾ ਹੈ। ਜੇਕਰ ਤੁਸੀਂ ਕਿਤੇ ਵੀ ਸਾਡੀ ਵੀਡੀਓ ਦੇਖ ਰਹੇ ਹੋ, ਅਸੀਂ ਇਹਨਾਂ ਦਾ ਨੰਬਰ ਵੀ ਦੇਵਾਂਗੇ ਥੱਲੇ, ਇਹਨਾਂ ਦੇ ਨਾਲ ਸੰਪਰਕ ਕਰ ਸਕਦੇ ਹੋ, ਇਹਨਾਂ ਦੀ ਮਦਦ ਕੀਤੀ ਜਾਵੇ। ਇਸ ਵਕਤ ਜਾਣੀ ਕਿ ਜਿਹੜਾ ਇਹਨਾਂ ਦਾ ਆਪਾਂ ਲੱਕ ਹੁੰਦਾ, ਲੱਕ ਟੁੱਟ ਗਿਆ, ਕਿਉਂਕਿ ਜਿਹੜੀ ਆਸ ਦੀ ਕਿਰਨ ਸੀ ਉਹ ਬੁਝ ਚੁੱਕੀ ਹੈ। ਵੇਖੋ ਦਵਾਈਆਂ ਦਾ ਕਿੰਨਾ ਢੇਰ ਲੱਗਿਆ ਪਿਆ, ਜਾਣੀ ਕਿ ਥਾਂ ਵੀ ਮੈਂ ਸੁਣਿਆ ਬਾਈ ਨੇ ਸਾਰੀ ਜਗ੍ਹਾ ਪੋਲੀ ਕਰਤੀ ਆ, ਬੱਕਰੀਆਂ ਬੱਕਰੀਆਂ ਲੱਭਣ ਤੇ ਜਿੱਥੇ ਦੱਬਦੇ ਸੀ ਉੱਥੇ ਹੀ ਬੱਕਰੀ ਨਿਕਲੇ। ਤੁਸੀਂ ਤਾਂ ਦੱਬਦੇ ਰਹੇ ਹੋ ਹਨਾ?
ਹਾਂਜੀ ਹਾਂਜੀ ਬਾਈ ਜੀ, ਇਹ ਨਾ ਮੈਨੂੰ ਹੀ ਦੱਬਣੀਆਂ ਤੇ ਜਾਂ ਹੋਰ ਕਿਸੇ ਨੂੰ ਸਾਨੂੰ ਦੱਬਣੀਆਂ ਪੈਂਦੀਆਂ ਸੀ। ਬਾਈ ਦਾ ਇੰਨਾ ਵੀ ਨਹੀਂ ਦਿਲ ਕਰਦਾ ਸੀ ਮੈਂ ਆਪਦੇ ਇੱਦਾਂ ਪਾਲੀਆਂ ਬੇਜ਼ਬਾਨ ਤੇ ਬਈ ਮੈਂ ਨੱਪਾਂ, ਪਰ ਇਹਦਾ ਦਿਲ ਨਹੀਂ ਕੀਤਾ ਸੀ, ਰੋਂਦਾ ਸੀਗਾ। ਫਿਰ ਸਾਨੂੰ ਕਹੀ ਲੈ ਕੇ ਨੱਪਣੀਆਂ ਪੈਂਦੀਆਂ ਸੀ ਵਿਚਾਰੀਆਂ, ਹੁਣ ਕੀ ਹਨਾ।
ਅਜੇ ਤੱਕ ਏਡੀ ਬੜੀ ਦੁੱਖ ਦੀ ਗੱਲ ਆ, ਅਜੇ ਤੱਕ ਕਿੰਨੇ ਦਿਨ ਹੋ ਗਏ ਇਸ ਘਟਨਾ ਨੂੰ?
ਇਹ ਮਾਘੀ ਵਾਲੇ ਦਿਨ, ਮਾਘੀ ਵਾਲੇ ਦਿਨ ਤੋਂ ਸਟਾਰਟ ਹੈ ਜੀ।
ਮਾਘੀ ਵਾਲੇ ਦਿਨ, ਮਾਘੀ ਗਈ ਨੂੰ ਕਿੰਨਾ ਟਾਈਮ ਦਿਨ ਹੋ ਗਏ?
ਤੇਰਾਂ ਤਰੀਕ ਤੋਂ ਸ਼ੁਰੂ ਹੋਈਆਂ ਜੀ, ਅੱਜ ਅਠਾਈ ਦਾ ਸਤਾਈ ਤਰੀਕ, ਅਠਾਈ ਤਰੀਕ ਅੱਜ।
ਅਠਾਈ ਤਰੀਕ ਆ, ਹਾਂਜੀ
ਹਾਂ, ਪੰਦਰਾਂ ਦਿਨ ਹੋ ਪੰਦਰਾਂ ਦਿਨ ਹੋ ਗਏ, ਪੰਦਰਾਂ ਦਿਨ ਹੋ ਚੁੱਕੇ ਆ।
ਹਾਂ, ਪੰਦਰਾਂ ਦਿਨਾਂ ਦੇ ਵਿੱਚ ਸੋਸ਼ਲ ਮੀਡੀਆ ਤੇ ਵੀ ਵੀਡੀਓ ਇੰਨੀਆਂ ਵਾਇਰਲ ਹੋ ਰਹੀਆਂ, ਪ੍ਰਸ਼ਾਸਨ ਫੇਰ ਵੀ ਅਜੇ ਕੁੰਭਕਰਨ ਦੀ ਨੀਂਦ ਸੁੱਤਾ ਪਿਆ। ਜੇਕਰ ਹੋਰ ਹਾਦਸਾ ਵਾਪਰ ਗਿਆ ਕੱਲ੍ਹ ਨੂੰ, ਜਾਣੀ ਕਿ ਪ੍ਰਸ਼ਾਸਨ ਗੱਡੀਆਂ ਲੈ ਕੇ ਘੂੰ ਘੂੰ ਕਰਦਾ ਭੱਜਿਆ ਫਿਰੂਗਾ, ਕਿਉਂਕਿ ਮੁੜ ਕੇ ਤਾਂ ਔਖਾ ਪੂੰਝਣ ਵਾਲੀ ਗੱਲ ਹੋ ਜਾਂਦੀ ਹੈ।
ਸਾਡੇ ਪ੍ਰਸ਼ਾਸਨ ਦਾ ਕੰਮ ਕੀ ਹੈ ਜੀ? ਮੰਨਦੇ ਆਪਣਾ ਪਬਲਿਕ ਹੈਲਥ ਵਾਲੇ ਆ, ਸਾਡੇ ਘਰਾਂ 'ਚ ਉਹ ਆ ਜਾਂਦੇ ਆ ਜੀ, ਪਾਣੀ ਖੜਾ, ਇਹਦੇ ਤੋਂ ਡੇਂਗੂ ਦੀ ਸ਼ਿਕਾਇਤ ਹੋ ਗਈ, ਜੁਰਮਾਨਾ ਭਰ ਕੇ ਆਓ।
ਅੱਛਾ
ਉਹ ਸਾਡੇ ਤੋਂ ਲੈਣ ਆਉਂਦੇ, ਯਾਨੀ ਕਿ ਦੇਣ ਨਹੀਂ ਆਉਂਦੇ, ਕੁਛ ਆਉਂਦੇਗੇ।
ਜੀ
ਕਦੇ ਵੀ ਤੁਸੀਂ ਦੇਖੋਗੇ ਕੋਈ ਪਬਲਿਕ ਹੈਲਥ ਜਾਂ ਕੋਈ ਵੀ ਆਪਣੀ ਮੈਡੀਕਲ ਟੀਮ ਸਾਡੇ ਨਾ ਮਹੱਲਿਆਂ 'ਚ ਆਈ ਹੈ ਅਜੇ ਤੱਕ, ਨਾ ਕਦੇ ਆਈ ਹੈ।
ਜੀ
ਉਹਦਾ ਸਾਡੇ ਤੋਂ ਉਲਟਾ ਲੈਣ ਆਉਂਦੇ ਆ।
ਜੀ
ਮਾਰਕੀਟ ਕਮੇਟੀ ਆ, ਸਾਡੀਆਂ ਨਾਲੀਆਂ ਦੇਖੋ ਜੀ, ਇਹ ਸਾਫ਼ ਨਹੀਂ ਹੁੰਦੀਆਂ, ਇਹ ਸਾਫ਼ ਹੀ ਹੁੰਦੀਆਂ, ਮਿੱਟੀ ਬਾਹਰ ਪਈ ਹੈ, ਉਹ ਸਾਡੇ ਉਹੀ ਸਿਰਾਂ 'ਚ ਪਈ ਜਾਂਦੀ ਵਾਪਸ ਕੋਲ। ਪ੍ਰਸ਼ਾਸਨ ਦਾ ਸਾਡਾ ਇਹ ਹੈ, ਅਜੇ ਤੱਕ ਇਸ ਬੰਦੇ ਕੋਲੇ ਕੋਈ ਵੀ ਹਜੇ ਤੱਕ ਕੋਈ ਵੀ ਨਹੀਂ ਆਇਆ ਹੋਊਗਾ ਜੀ।
ਤੁਹਾਡੇ ਕੋਈ ਇੱਥੇ ਐਮਸੀ ਹੋਊਗਾ
ਬਿਲਕੁਲ ਹੈਗਾ ਜੀ,
ਹਾਂਜੀ, ਐਮਸੀ ਹੈਗੇ।
ਕੋਈ, ਉਹ ਦੁੱਖ ਜਤਾਉਣ ਤੁਹਾਡੇ ਨਾਲ ਸਾਂਝਾ ਕਰਨ ਆਏ?
ਨਹੀਂ, ਹਜੇ ਤੱਕ ਤਾਂ ਨਹੀਂ ਆਇਆ ਤੈਨੂੰ, ਹਲੇ ਬਿਲਕੁਲ ਨਹੀਂ ਆਇਆ। ਠੀਕ ਹੈ,
ਮੰਗਣ ਵੇਲੇ ਵੇਖਿਆ ਜੀ,
ਅੱਛਾ, ਕੋਈ ਵੀ ਨਹੀਂ ਆਇਆ।
ਬਿਲਕੁਲ ਨਹੀਂ ਦੇਖਿਆ ਸੀ ਉਹਨਾਂ ਨੂੰ ਕੋਈ, ਹਜੇ ਤੱਕ ਬਾਈ ਕੋਲੇ ਕੋਈ ਵੀ ਨਹੀਂ ਆਇਆ ਹਜੇ ਤੱਕ। ਠੀਕ ਹੈ।
ਅਸੀਂ ਇੰਨੀ ਦੂਰੋਂ ਜਾਣੀ ਕਿ ਵੀਡੀਓ ਵੇਖ ਕੇ ਤੁਹਾਡੀ ਜਾਣੀ ਕਿ ਅਸੀਂ ਪਹੁੰਚ ਗਏ ਆ, ਸਾਨੂੰ ਫੋਨ ਗਿਆ ਬਾਈ ਦਾ, ਅਸੀਂ ਗਏ ਆਏ ਗਏ ਆ। ਅਜੇ ਉਹ ਇੱਥੇ ਨੇੜੇ ਬੈਠੇ, ਉਹਨਾਂ ਨੂੰ ਕੁਝ ਨਹੀਂ ਪਤਾ।
ਜੇ ਬਾਈ ਜੀ ਉਹਨਾਂ 'ਚ ਦਿਲ ਹੋਵੇ ਤਾਂ ਤਾਂ ਹੀ ਹੈ ਨਾ। ਤੁਹਾਡੇ 'ਚ ਦਿਲ ਸੀਗਾ, ਤੁਸੀਂ ਆਏ ਹੋ। ਜਦੋਂ ਇੱਕ ਪੋਲੀਟੀਸ਼ੀਅਨ ਬੰਦਾ ਹੋ ਗਿਆ, ਮਤਲਬ ਵੋਟਾਂ ਮੰਗਣ ਵੇਲੇ ਅਸੀਂ ਵੇਖਿਆ, ਐਮਸੀ ਵੀ ਵੇਖਿਆ, ਐਮਐਲਏ ਸਾਰੇ ਦੇਖਦੇ ਆ। ਉਸ ਤੋਂ ਬਾਅਦ।
ਅੱਛਾ, ਕਿਹਨੂੰ ਕਰਿਆ ਸੀ ਮਾਤਾ ਜੀ ਫੋਨ? ਅੱਛਾ, ਐਮਐਲਏ ਕੌਣ ਆ ਤੁਹਾਡਾ? ਗੁਰਦਿੱਤ ਸਿੰਘ ਸੇਖੋਂ ਆ ਤੁਹਾਡੇ ਆਮ ਆਦਮੀ ਪਾਰਟੀ ਦੇ, ਉਹਨਾਂ ਨੂੰ ਫੋਨ ਕਰਿਆ ਸੀ ਤੁਸੀਂ?
ਹਾਂ, ਕੱਲ੍ਹ ਨੂੰ ਮੇਰੀ ਚਾਚੀ ਨੇ ਫੋਨ ਕੀਤਾ ਸੀ ਰਜਿੰਦਰਾ ਨਗਰ ਵਾਲੀ ਨੇ, ਉਹ ਕਹਿੰਦਾ ਕੋਈ ਨਹੀਂ ਮਦਦ ਕਰਾਂਗੇ, ਬਸ ਇੰਨੀ ਗੱਲ ਕਹਿ ਦੀ, ਕੋਈ ਨਹੀਂ ਸਾਨੂੰ।
ਅੱਛਾ, ਦੇਖੋ ਕਿੰਨੇ ਸਾਡੇ ਮਾਤਾ ਭਾਵੁਕ ਹੋ ਗਏ ਆ, ਜਿਹੜੇ ਆਪਦੇ ਇਹ ਛੋਟੇ ਛੋਟੇ ਜਾਨਵਰ ਆ, ਇਹਨਾਂ ਨੇ ਆਪਦੇ ਜਵਾਕਾਂ ਵਾਂਗ।
ਇਹਨੂੰ ਮੁੰਡਾ ਇਹਦੇ ਪੁੱਤ ਵੀ ਹੈ ਨਹੀਂ ਕੋਈ ਕਮਾਈ ਵਾਲਾ, ਕੱਲੀ ਕੁੜੀ ਆ ਇਹ ਵਿਚਾਰੀ।
ਇਹ ਦੱਸੋ,
ਜਵਾਕ ਵੀ ਹੋਰ ਕੋਈ ਨਹੀਂ, ਇਹ ਕੁੜੀ ਕੁੜੀ ਹੈ ਕੱਲੀ, ਇਹਦੇ ਕਮਾ ਕੇ ਵੀ ਕੌਣ ਦੇਵੇ ਇਹਨੂੰ?
ਦੱਸੋ, ਸਾਰਾ ਪਰਿਵਾਰ ਦੇ ਜਿਹੜੇ ਹੰਝੂ ਰੁਕਣ ਦਾ ਨਾਂ ਨਹੀਂ ਲੈਂਦੇ, ਕਿਉਂਕਿ ਇਸੇ ਦੀ ਜਾਣੀ ਕਿ ਜਿਹੜੀ ਆਸ ਸੀ, ਇਸੇ ਤੋਂ ਕੋਈ ਦੁੱਧ ਦਾ ਗੁਜ਼ਾਰਾ ਚੱਲਦਾ ਹੋਊਗਾ, ਇਸੇ ਤੋਂ ਸਾਰਾ ਇਹਦਾ ਜਿਹੜਾ ਕਾਰੋਬਾਰ ਚੱਲਦਾ ਸੀ। ਆਹ ਜਾਣੀ ਕਿ ਜਿਹੜੀਆਂ ਬੱਕਰੀਆਂ ਆਹ ਵੇਖੋ, ਬਾਈ ਕਹਿੰਦਾ ਅੰਦਰੋਂ ਆਉਂਦੀ ਹੈ, ਨਾਲ ਦੇ ਰੁੜ ਜਾਂਦੀ ਹੈ, ਪਤਾ ਹੀ ਨਹੀਂ ਲੱਗਦਾ ਕਿ ਅਜੇ ਤੱਕ ਡਾਕਟਰਾਂ ਨੂੰ ਇਹਦਾ ਪੂਰਾ ਪਤਾ ਹੀ ਨਹੀਂ ਲੱਗਿਆ ਕਿ ਇਹਨਾਂ ਨੂੰ ਬਿਮਾਰੀ ਕੀ ਹੈ। ਪੂਰੀ ਜਾਂਚ ਨਹੀਂ ਹੋਈ। ਰਿਪੋਰਟ ਭੇਜਦੇ ਆ, ਪੰਦਰਾਂ ਦਿਨਾਂ ਬਾਅਦ ਰਿਪੋਰਟ ਆਊਗੀ, ਫੇਰ ਭੇਜਦੇ ਆ, ਪੰਦਰਾਂ ਦਿਨਾਂ ਬਾਅਦ ਰਿਪੋਰਟ ਆਊਗੀ, ਉਦੋਂ ਤੱਕ ਤਾਂ ਪਤਾ ਨਹੀਂ ਕੀ ਕੁਛ ਹੋ ਜਾਣਾ। ਇੱਕ ਆਹ ਫੇਰ ਬਿਮਾਰ ਹੋ ਗਈ, ਬਾਈ ਕਹਿੰਦਾ ਇਹ ਵੀ ਬਾਈ ਬਿਮਾਰ ਹੋ ਗਈ ਹੁਣ ਜੀ। ਆਹ ਵੇਖੋ ਹੁਣ ਇਹਨੂੰ ਜਾਣੀ ਕਿ ਢਿੱਲੀ ਜਿਹੀ ਹੋਈ ਪਈ ਆ, ਇਹਦੀਆਂ ਜਿਹੜੀਆਂ ਲੱਤਾਂ ਜਾਣੀ ਕਿ ਕੰਮ ਛੱਡ ਗਈਆਂ ਤੇ ਬਸ ਐਂ ਆ ਜਿਹੜੀ ਬੱਕਰੀ ਆਉਂਦੀ ਅੰਦਰੋਂ, ਬਾਈ ਕਹਿੰਦਾ ਤੇ ਇਸ ਤਰ੍ਹਾਂ ਹੀ ਹੋ ਜਾਂਦੀ ਆ। ਬਾਪੂ ਜੀ, ਤੁਸੀਂ ਕਿਵੇਂ ਦੇਖਦੇ ਹੋ ਜਿਵੇਂ ਕਿ ਇਹਦੀਆਂ ਬੱਕਰੀਆਂ ਦਿਨੋਂ ਦਿਨ ਨਗ ਘਟਦੇ ਜਾ ਰਹੇ ਨੇ? ਤੁਸੀਂ ਕਹਿੰਦੇ ਬਹੁਤ ਵੱਡਾ ਜਾਣੀ ਕਿ ਇਹਨਾਂ ਦਾ ਜਿਹੜਾ ਬੱਕਰੀਆਂ ਦਾ ਵੱਗ ਸੀ ਆ।
ਹਾਂਜੀ, ਅਸੀਂ ਖੁਦ ਦੇਖਦੇ ਹਾਂ ਜੀ, ਸਾਡਾ ਗੁਆਂਢ ਮੱਥਾ ਹੈ, ਬਿਲਕੁਲ ਨਾਲ ਦੀ ਗਲੀ 'ਚ ਰਹਿੰਦੇ ਹਾਂ। ਇਹ ਸਾਡੀ ਗਲੀ ਦੇ ਸਾਹਮਣੇ ਦੀ ਜਾਂ ਜਾਂਦੇ ਆ, ਸਵੇਰੇ ਮਾਲ ਲੈ ਕੇ ਤਕਰੀਬਨ ਦਸ ਗਿਆਰਾਂ ਵਜੇ ਨਿਕਲਦੇ ਸੀ, ਸ਼ਾਮ ਨੂੰ ਪੰਜ ਛੇ ਵਜੇ ਵਾਪਸ ਆਉਂਦੇ ਆ। ਤਕਰੀਬਨ ਇਹਦੇ ਕੋਲੇ ਡੇਢ ਸੌ ਤੋਂ ਪੌਣੇ ਦੋ ਸੌ ਦੇ ਕਰੀਬ ਬੱਕਰੀਆਂ ਸੀਗੀਆਂ, ਜਿਹੜੀਆਂ ਕਿ ਹੁਣ ਟੋਟਲੀ ਪੰਦਰਾਂ ਸੋਲਾਂ ਰਹਿ ਗਈਆਂ। ਹੁਣ ਇਹਨਾਂ ਦਾ ਕਹਿਣ ਦਾ ਮਤਲਬ ਇਹ ਆ ਵੀ ਮੈਂ ਡਾਕਟਰ ਕੋਲ ਜਾਂਦਾ ਰਿਹਾ, ਡਾਕਟਰ ਮੇਰੇ ਆਖੇ ਨਹੀਂ ਲੱਗਦਾ, ਸੈਂਪਲ ਲੈ ਲੈਂਦੇ, ਰਿਪੋਰਟ ਆਈ ਨਹੀਂ ਤੱਕ, ਟ੍ਰੀਟਮੈਂਟ ਕਿਵੇਂ ਹੋਊਗਾ? ਕਮ ਸੇ ਕਮ ਡਾਕਟਰ ਸਾਹਿਬ ਦਾ ਫਰਜ਼ ਇਹ ਬਣਦਾ, ਹੁਣ ਕੱਲੇ ਕੱਲੇ ਇੱਕ ਆਹ ਬੈਠਾ ਜਾਨਵਰ, ਇੱਕ ਉਹ ਪਈ ਆ, ਹਾਂ ਇਹ ਮਰਨ ਵਾਲੀ ਆ ਵੀ ਮਰਨ ਵਾਲੀ, ਇੱਕ ਉਹ ਕੰਨ ਜੇ ਸੁੱਟੀ ਬੈਠੀ ਉਹ ਚੱਲੀ ਆ, ਤੇ ਇਹਨਾਂ ਨੂੰ ਕੱਲੀ ਕੱਲੀ ਚੱਕ ਕੇ ਥੋੜ੍ਹੀ ਲਿਜਾ ਸਕਦਾ ਡਾਕਟਰ ਸਾਹਿਬ ਦੇ ਕੋਲੇ।
ਇਹ ਤਾਂ ਮਰਨ ਵਾਲੀ ਆ ਇਹ
ਡਾਕਟਰ ਸਾਹਿਬ ਦਾ ਫਰਜ਼ ਬਣਦਾ ਕਿ ਸਰਕਾਰੀ ਡਿਊਟੀ ਹੋਣ ਦੇ ਨਾਤੇ ਘਰੇ ਆਵੇ, ਘਰੇ ਆਣ ਕੇ ਜਾਨਵਰਾਂ ਚੈੱਕ ਕਰੇ ਇਹਨਾਂ ਨੂੰ, ਜਿਹੜੇ ਪੰਦਰਾਂ ਸੋਲਾਂ ਜਾਨਵਰ ਹੈ ਕਮ ਸੇ ਕਮ ਇਹਦਾ ਨੁਕਸਾਨ ਹੋਣ ਤੋਂ ਬਚ ਜਾਣ। ਇੱਕ ਗਰੀਬ ਬੰਦਾ ਉਹਦਾ ਪਰਿਵਾਰ ਪਾਲਦਾ, ਬੱਚੇ ਇਹਨਾਂ ਦਾ ਦੁੱਧ ਵੇਚ ਵੇਚ ਕੇ ਜਾਂ ਬੱਚਾ ਵੇਚ ਕੇ ਜਾਂ ਕੋਈ ਦੁਕਾਨਦਾਰ ਨੂੰ ਵੇਚਦਾ, ਕਿਸੇ ਤਰੀਕੇ ਨਾਲ ਵੀ ਆਪਦਾ ਗੁਜ਼ਾਰਾ ਕਰਦਾ, ਤੇ ਅੱਜ ਉਹਦਾ ਸੌ ਤੋਂ ਜ਼ਿਆਦਾ ਜਾਨਵਰ ਮਰ ਚੁੱਕਿਆ ਤੇ ਉਹਦੇ ਦਿਲ ਪੁੱਛਿਆ ਜਾਂਦਾ ਨਾ। ਹੁਣ ਡਾਕਟਰ ਸਾਹਿਬ ਤਾਂ ਘਰੇ ਬੈਠਾ ਫੋਨ ਤੇ ਗੱਲਾਂ ਕਰੀ ਜਾਂਦਾ, ਮੈਂ ਜੀ ਆਇਆ ਸੀ, ਇਹ ਮੇਰੇ ਕੋਲੇ ਆਇਆ ਸੀ, ਗੱਲੀਂ ਬਾਤੀ ਤਾਂ ਮਤਲਬ ਕਹਿਣ ਦਾ ਮਤਲਬ ਗੱਲ ਨਹੀਂ ਬਣਨੀ ਗੀ। ਗਰਾਊਂਡ 'ਤੇ ਆਉਣ, ਗਰਾਊਂਡ 'ਤੇ ਆਣ ਕੇ ਉਹਦਾ ਚੈੱਕ ਕਰਨ ਨੁਕਸਾਨ ਹੋ ਰਿਹਾ, ਕਿੰਨਾ ਨੁਕਸਾਨ ਹੋਇਆ। ਬੱਕਰੀਆਂ ਸਾਹਮਣੇ ਤੁਹਾਡੇ ਦੱਬੀਆਂ ਪਈਆਂ ਸਾਰੀਆਂ ਇਹਦੀਆਂ, ਠੀਕ ਹੈ ਜੀ। ਜਿਹੜੇ ਡਾਕਟਰ ਸਾਹਿਬ ਨੇ ਬਲੀਚਿੰਗ ਪਾਊਡਰ ਜਾਂ ਕੋਈ ਹੋਰ ਦਵਾਈ ਆਖੀ ਸੀ, ਉਹ ਲਿਆਣ ਕੇ ਇਹਨਾਂ ਨੇ ਘਰੇ ਰੱਖੀ ਪਈ, ਵਰਤਦੇ ਆ, ਉਹ ਨਹੀਂ ਫਰਕ ਪੈ ਰਿਹਾ, ਤਾਂ ਡਾਕਟਰ ਸਾਹਿਬ ਦਾ ਫਰਜ਼ ਬਣਦਾ ਜੇ ਉਹਦੇ ਘਰੇ ਕੋਈ ਨੁਕਸਾਨ ਹੁੰਦਾ ਹੋਵੇ ਡਾਕਟਰ ਸਾਹਿਬ ਦੇ ਖੁਦ ਦੇ, ਤੇ ਫਿਰ ਕਿਵੇਂ ਕਿਵੇਂ ਭੱਜੂਗਾ ਉਹ? ਭੱਜੂਗਾ ਨਹੀਂ ਆਪਣੇ ਉਤਲੇ ਤੋਂ ਡਾਕਟਰ ਕੋਲ ਜੇ ਭੱਜਾਊਗਾ ਜਾਂ ਸੱਜੇ ਖੱਬੇ ਜਾਊਗਾ। ਤੇ ਕਿਉਂ ਨਹੀਂ ਇੱਥੇ ਆ ਰਹੇ ਇਹਦੇ ਘਰ ਦੇ ਵਿੱਚ ਆਣ ਕੇ ਕਿਉਂ ਨਹੀਂ ਦੇਖਦੇ ਕਿ ਅੱਜ ਤੱਕ ਕਿੰਨੇ ਵਾਰ, ਬਾਈ ਦੱਸੋ ਕਿੰਨੇ ਵਾਰ ਡਾਕਟਰ ਸਾਹਿਬ ਤੁਹਾਡੇ ਘਰੇ ਆਏ ਆ?
ਉਦੋਂ ਬਾਅਦ ਜਿੰਨੀ ਤਰੀਕ ਚੌਵੀ ਤੇਈ ਤਰੀਕ ਤੋਂ ਬਾਅਦ ਆਉਂਦੇ ਰਹੇ ਜੀ, ਟੀਕੇ ਲਾ ਕੇ ਤਾਂ ਜਾਂਦੇ ਰਹੇ ਉਹ, ਪਰ ਉਹ ਕਹਿੰਦੇ ਰਿਪੋਰਟ ਹੀ ਪੰਦਰਾਂ ਦਿਨਾਂ ਨੂੰ ਆਊਗੀ, ਫਿਰ ਦੱਸੋ ਕੀ ਕਰਾਂਗੇ?
ਤੇ ਫਿਰ ਡਾਕਟਰ ਸਾਹਿਬ ਦਾ ਫਰਜ਼ ਬਣਦਾ ਅੱਗੇ ਜਿੱਥੇ ਰਿਪੋਰਟ ਬਣ ਕੇ ਆਉਣੀ ਉੱਥੇ ਕੰਡਕਟ ਕਰੇ ਵੀ ਸਾਡੀ ਜਿਹੜੀ ਰਿਪੋਰਟ ਭੇਜੀ ਅਸੀਂ ਜਲਦੀ ਤੋਂ ਜਲਦੀ ਆਉਣ ਦੀ ਰਿਕੁਐਸਟ ਕਰਨ ਅੱਗੇ ਸੀਨੀਅਰ ਸੁਪੀਰੀਅਰ ਅਫਸਰ ਨੂੰ ਦੱਸਣ ਜੀ, ਜਿਹੜੇ ਮੇਰੇ ਤੋਂ ਉੱਤੇ ਬੈਠੇ ਆ। ਡਾਕਟਰ ਸਾਹਿਬ ਦਾ ਫਰਜ਼ ਬਣਦਾ ਜਿਹੜਾ ਉਹਨਾਂ ਸੁਪੀਰੀਅਰ ਅਫਸਰ ਉੱਤੇ ਬੈਠਾ ਉਹਨੂੰ ਦੇਣ ਰਿਪੋਰਟ ਵੀ ਇੱਦਾਂ ਦਾ ਕਰਕੇ ਸਾਡੇ ਮਾਲ ਡੰਗਰ ਮਰਨ ਡਏ, ਅਸੀਂ ਰਿਪੋਰਟ ਭੇਜੀ ਬਦਲ ਟਾਈਮ ਰਿਪੋਰਟ ਵਾਪਸ ਨਹੀਂ ਆ ਰਹੀ। ਜੇ ਰਿਪੋਰਟ ਵਾਪਸ ਤਾਂ ਟ੍ਰੀਟਮੈਂਟ ਸ਼ੁਰੂ ਹੋਊਗਾ, ਜੇ ਰਿਪੋਰਟ ਹੀ ਨਹੀਂ ਆ ਰਹੀ ਟ੍ਰੀਟਮੈਂਟ ਹੋਊਗਾ? ਡਾਕਟਰ ਸਾਹਿਬ ਦਾ ਵੀ ਅੱਗੇ ਕੰਡਕਟ ਕਰਨਾ, ਆਪਣਾ ਲੈਜੈਂਡ ਬਣਾਵੇ ਤੇ ਉਹਦੀ ਰਿਪੋਰਟ ਜਲਦੀ ਤੋਂ ਜਲਦੀ ਬੁਲਾਵੇ, ਤਾਂ ਕਿ ਇਹਦਾ ਨੁਕਸਾਨ ਹੋਣ ਜਾਂ ਹੋ ਇਹਦਾ ਨਹੀਂ ਇਕੱਲੇ ਦਾ, ਹੋਰ ਵੀ ਇਲਾਕੇ ਦੇ ਵਿੱਚ ਨੁਕਸਾਨ ਹੋ ਰਿਹਾ ਹੋਰ ਜਾਨਵਰਾਂ ਦਾ।
ਜਾਨਵਰਾਂ ਦਾ ਕੀ ਇਹ- ਇਹਦੇ ਨਾਲ ਕਿਸੇ ਮਨੁੱਖ ਨੂੰ ਵੀ ਬਿਮਾਰੀ ਲੱਗ ਸਕਦੀ ਹੈ?
ਬਿਲਕੁਲ ਲੱਗ ਸਕਦੀ ਹੈ ਜੀ, ਕਿਉਂ ਨਹੀਂ ਲੱਗ ਸਕਦੀ? ਕਿਉਂ ਇਹ ਜਾਨਵਰ ਜਦੋਂ ਇਹ ਵੇਚਦੇ ਆ ਦੁਕਾਨਦਾਰ ਨੂੰ, ਦੁਕਾਨਦਾਰ ਮੀਟ ਕੱਟ ਕੇ ਅੱਗੇ ਵੇਚਦਾ ਤੇ ਉਹ ਇਨਸਾਨ ਹੀ ਖਾਂਦੇ ਆ, ਕੋਈ ਖਾਂਦਾ ਕੋਈ ਨਹੀਂ ਖਾਂਦਾ। ਜਿਹੜਾ ਖਾਊਗਾ ਉਹਦਾ ਡਰ ਹੈ, ਡਰ ਬਣਿਆ ਹੋਇਆ ਕਿ ਇਹਦਾ ਇੱਥੋਂ ਜਿਸ ਤਰ੍ਹਾਂ ਆਪਾਂ ਆਈ ਫਲੂ ਕਹਿੰਦੇ ਜਾਂ ਬਰਡ ਫਲੂ ਕਹਿੰਦੇ ਸੀਗੇ, ਜਿਸ ਤਰ੍ਹਾਂ ਅੱਗੇ ਮੁਰਗੀਆਂ ਮਰਦੀਆਂ ਹੁੰਦੀਆਂ ਸੀ, ਉਹੀ ਸਿਸਟਮ ਇਹ ਬਣਿਆ ਹੋਇਆ ਜੀ। ਤੇ ਬਿਮਾਰੀ ਬਿਲ ਬਿਲ ਆਪਣਾ ਬਿਲਕੁਲ ਫੈਲਣ ਦਾ ਡਰ ਹੈ ਜੀ ਇਸ ਚੀਜ਼ ਦਾ।
ਜੇ- ਜੇਕਰ ਇਹ ਬੱਕਰੇ ਨੂੰ ਬਿਮਾਰੀ ਪੈ ਗਈ ਤੇ ਬੱਕਰੇ ਦਾ ਕਿਸੇ ਨੇ ਮੀਟ ਨਹੀਂ ਖਾਣਾ?
ਬਿਲਕੁਲ ਨਹੀਂ ਖਾਣਾ ਜੀ। ਨੁਕਸਾਨ ਕਹਿਣ ਦਾ ਮਤਲਬ ਜੇ ਜੇ ਦਸ ਜਾਨਵਰ ਬਚ ਵੀ ਜਾਣਗੇ ਤੇ ਉਹ ਕਿਸੇ ਨੇ ਖਰੀਦਣੀਆਂ ਨਹੀਂ ਗੀਆਂ। ਕਿਉਂ? ਇਹ ਬੱਕਰੀਆਂ ਬਿਮਾਰ ਟੱਬਰ ਦੇ ਵਿੱਚੋਂ ਨਿਕਲੀਆਂ ਹੋਈਆਂ। ਕਹਿਣ ਦਾ ਮਤਲਬ ਇਹਨਾਂ ਪਰਿਵਾਰ ਇੱਕ ਬੱਕਰੀਆਂ ਦਾ ਪਰਿਵਾਰ, ਜਿਸ ਤਰ੍ਹਾਂ ਆਪਣਾ ਪੰਜਾਂ ਸੱਤਾਂ ਮੈਂਬਰਾਂ ਦਾ ਪਰਿਵਾਰ ਹੁੰਦਾ, ਇਹ ਸੌ ਡੇਢ ਸੌ ਬੱਕਰੀ ਦਾ, ਇਹ ਤਕਰੀਬਨ ਪੌਣੇ ਦੋ ਸੌ ਬੱਕਰੀ ਸੀ ਇਹਦੇ ਕੋਲ। ਇੱਕ ਪਰਿਵਾਰ ਸੀਗਾ, ਪਰਿਵਾਰ ਦੇ ਵਿੱਚੋਂ ਜੇ ਦਸ ਜਾਨਵਰ ਮਰ ਗਏ, ਪਹਿਲੀ ਗੱਲ ਤਾਂ ਸੌ ਤੋਂ ਉੱਤੇ ਮਰ ਚੁੱਕੇ ਇਹਦੇ, ਤੇ ਜੇ ਸੌ ਤੋਂ ਉੱਤੇ ਮਰ ਚੁੱਕੇ ਤੇ ਬਾਕੀਆਂ ਨੂੰ ਕੀ ਕੌਣ ਖਰੀਦੂਗਾ? ਅਗਲਾ ਕਹਿੰਦਾ ਬਿਮਾਰੀ ਦੇ ਵਿੱਚੋਂ ਨਿਕਲ ਗਿਆ ਸੀ, ਕਿਉਂ ਖਰੀਦੀਏ ਇਹ? ਅੱਗੇ ਵੇਚਣਗੇ ਤਾਂ ਬਿਮਾਰੀ ਆਟੋਮੈਟਿਕ ਫੈਲੂਗੀ ਜੀ।
ਹਾਂਜੀ।
ਹਾਂਜੀ, ਬਸ ਇਹੀ ਅਸੀਂ ਕਹਿਣਾ ਚਾਹੁੰਦੇ ਵੀ ਇਹਨੇ ਜਿਹੜੇ ਪ੍ਰਸ਼ਾਸਨ ਆ, ਜਿਹੜਾ ਸਿਹਤ ਮਹਿਕਮਾ, ਇਹਨੂੰ ਧਿਆਨ ਦੇਣਾ ਚਾਹੀਦਾ ਇਹਦੇ ਵਾਲੇ ਪਾਸੇ। ਤੇ ਗਰੀਬ ਬੰਦਾ ਵਿਚਾਰੇ ਨੇ ਕਹਿੰਦੇ ਖੇਤੀ ਛੱਡੋ, ਇਹ ਖੇਤੀ ਛੱਡ ਕੇ ਧੰਦਾ ਬਣਾਇਆ। ਸਾਰਾ ਪਰਿਵਾਰ ਅਸੀਂ ਵੇਖਦੇ ਨਿੱਤ ਸੜਕ ਉੱਤੇ ਤੁਰਿਆ ਫਿਰਦਾ ਹੁੰਦਾ। ਅੱਸੀ ਸਾਲ ਦੀ ਮਾਤਾ ਜਿਹੜੀ ਇਹਦੇ ਨਾਲ ਵਿਚਾਰੀ ਜਾ ਕੇ ਚ- ਚਰਾ ਕੇ ਲਿਆਉਂਦੀ ਹੈ, ਤੇ ਅੱਜ ਇਹਦਾ ਤਾਂ ਸਾਰਾ ਅਹ, ਲੁੱਟਿਆ ਗਿਆ ਸਾਰਾ ਮਾਲ ਹੀ ਇਹਦਾ ਤਾਂ ਕੀ ਇਹਦੀ ਇਹਦਾ ਖੇਤੀ ਗਈ ਸਾਰੀ। ਜੇ ਜੱਟ ਦੀ ਤਾਂ ਛੇ ਮਹੀਨੇ ਬਾਅਦ ਆ ਜਾਂਦੀ ਖੇਤੀ, ਫਿਰ ਬੀਜ ਲੈਂਦਾ, ਤੇ ਇਹਦਾ ਤਾਂ ਜੇ ਇੱਕ ਬੱਕਰੀ ਮਰ ਗਈ ਤਾਂ ਸਮਝ ਲਓ ਗਈ, ਇਹਦੀ ਉਮਰ ਭਰ ਵਾਸਤੇ ਗਈ ਇਹਦੀ ਤਾਂ। ਤੇ ਅਸੀਂ ਜਿੱਥੇ ਬੇਨਤੀ ਪ੍ਰਸ਼ਾਸਨ ਨੂੰ ਕਰਦੇ ਹਾਂ, ਸਿਹਤ ਮਹਿਕਮੇ ਨੂੰ ਕਰਦੇ ਹਾਂ, ਨਾਲ ਨਾਲ ਪੰਜਾਬ ਸਰਕਾਰ ਨੂੰ ਵੀ ਕਰਦੇ ਹਾਂ ਵੀ ਭਾਈ ਇਹ ਜਿਹੜਾ ਬਿਮਾਰੀ ਚੱਲੀ ਹੈ, ਇਹ ਕੁਦਰਤੀ ਗੱਲ ਆ, ਅਸੀਂ ਇਹ ਤਾਂ ਮੰਨਦੇ ਹਾਂ, ਪਰ ਸਰਕਾਰ ਕੋਲੇ ਬੜਾ ਕੁਝ ਹੁੰਦਾ, ਇਹਦੀ ਵਿਚਾਰੇ ਗਰੀਬਾਂ ਦੀ ਮਦਦ ਕਰੇ। ਕਈ ਥਾਵਾਂ ਤੇ ਹੋਰ ਵੀ ਆ ਇਹੋ ਜਿਹੀ ਬਿਮਾਰੀ ਪਈ ਆ, ਤੇ ਇਹਨਾਂ ਨੂੰ ਘੱਟੋ ਘੱਟ ਜੇ ਸੌ ਬੱਕਰੀ ਪੰਜਾਹ ਚਾਲੀ ਪੰਜਾਹ ਲੈ ਬੱਕਰੀਆਂ ਲੈਣ ਜੋਗੀ ਇਹਨਾਂ ਨੂੰ ਮਦਦ ਮਾਲੀ ਕਰਨੀ ਚਾਹੀਦੀ ਆ। ਸਾਡੇ ਬਹੁਤ ਹੀ ਸਤਿਕਾਰਯੋਗ ਇੱਥੇ ਇੰਪਰੂਵਮੈਂਟ ਟਰਸਟ ਦੇ ਚੇਅਰਮੈਨ ਆ ਖੋਸਾ ਸਾਹਿਬ ਆ, ਤੇ ਬਾਬਾ ਅਮਨਦੀਪ ਸਿੰਘ ਜੀ ਮਾਰਕੀਟ ਕਮੇਟੀ ਦੇ ਚੇਅਰਮੈਨ ਆ, ਸਾਡੇ ਐਮ ਐਲ ਏ ਸਾਹਿਬ ਆ ਸਤਿਕਾਰਯੋਗ ਗੁਰਦਿੱਤ ਸਿੰਘ ਜੀ ਸੇਖੋਂ। ਅਸੀਂ ਉਹਨਾਂ ਮੂਹਰੇ ਬੇਨਤੀ ਕਰਦੇ ਹਾਂ ਵੀ ਨੂੰ ਇਹ ਕਿਤੇ ਨਾ ਹੋਵੇ ਸਦਮੇ 'ਚ ਕੋਈ ਇਹਨਾਂ ਪਰਿਵਾਰਾਂ ਦਾ ਜਾਂ ਜਿਵੇਂ ਅੱਸੀ ਸਾਲ ਦੀ ਮਾਤਾ ਕੋਈ ਨੁਕਸਾਨ ਹੋ ਜਾਵੇ, ਤੇ ਇਹਨਾਂ ਨੂੰ ਬਚਾਉਣ ਵਾਸਤੇ ਭਾਈ ਇਹਨਾਂ ਦੀ ਜ਼ਰੂਰ ਮਦਦ ਕਰਨੀ ਚਾਹੀਦੀ ਆ। ਸਮਾਜਿਕ ਤੌਰ ਤੇ ਵੀ ਲੋਕਾਂ ਨੂੰ ਅੱਗੇ ਆਉਣਾ ਚਾਹੀਦਾ ਤੇ ਬਾਕੀ ਸਰਕਾਰ ਨੂੰ ਵੀ ਜਿੰਨੀ ਕਰਨੀ ਚਾਹੀਦੀ ਹੈ। ਨਾਲੇ ਸਰਕਾਰ ਨੇ ਤਾਂ ਐਲਾਨ ਕੀਤਾ ਪਿੱਛੇ ਜੇ ਆਪਣੇ ਜਦੋਂ ਹੜ੍ਹ ਆਏ ਸੀ ਕਿ ਜੇ ਕਿਸੇ ਦੀ ਮੁਰਗੀ ਵੀ ਮਰੇ ਤਾਂ ਅਸੀਂ ਉਹਨਾਂ ਨੂੰ ਮੁਆਵਜ਼ਾ ਦੇਵਾਂਗੇ, ਤੇ ਇਹ ਤਾਂ ਬਹੁਤ ਸੌ ਪਰਿਵਾਰ ਛੋਟਾ ਨਹੀਂ ਜੀ, ਵੱਡਾ ਵੱਡਾ ਰੇਂਜ ਆ ਇਹ ਸੌ ਬੱਕਰੀ ਦਾ ਜਿਹੜਾ ਇਹਦਾ ਨੁਕਸਾਨ ਹੋਇਆ ਜੀ।
ਤੇ ਤੁਸੀਂ ਜਿਹੜਾ ਟ੍ਰੀਟਮੈਂਟ ਕਰ ਰਹੇ ਹੋ ਇਹਨਾਂ ਦਾ, ਕਿੰਨੇ ਕੁ ਵਾਰੀ ਕਰਕੇ ਇਦੋਂ ਪਹਿਲਾਂ ਗਏ ਹੋ ਤੁਸੀਂ?
ਹਾਂਜੀ। ਅਸੀਂ ਜੀ ਤੇਈ ਤਰੀਕ ਤੋਂ ਗਏ ਆ, ਪੁੱਛ ਲਓ ਇਹਨਾਂ ਨੂੰ।
ਅੱਛਾ ਜੀ।
ਹਾਂ, ਰੋਜ਼ ਕਰਦੇ ਆ ਸਵੇਰੇ ਸ਼ਾਮ।
ਤੇਈ ਤਰੀਕ ਨਹੀਂ, ਜਿਹੜੀ ਤੁਸੀਂ ਰਿਪੋਰਟ ਭੇਜੀ ਹੈ ਇਹਨਾਂ ਦੀ, ਤੁਸੀਂ ਕਹਿੰਦੇ ਆ ਵੀ ਪੰਦਰਾਂ ਦਿਨਾਂ ਬਾਅਦ ਰਿਪੋਰਟ ਆਊਗੀ।
ਉਹ ਦੇਖੋ ਭੇਜੀ ਹੋਈ ਆ, ਹਜੇ ਉਹ ਐਗਜ਼ੈਕਟ ਨਹੀਂ ਆਈਡੀਆ ਹੈਗਾ ਕਿ ਕਿੰਨੇ ਦਿਨਾਂ ਤੱਕ ਆਊਗੀ।
ਨਹੀਂ, ਉਹ ਤਾਂ ਰਿਪੋਰਟ ਜਦੋਂ ਨੂੰ ਆਉਣੀ ਆ ਉਦੋਂ ਤਾਂ ਬੱਕਰੀਆਂ ਸਾਰੀਆਂ ਮਰ ਜਾਣਗੀਆਂ ਜੀ।
ਨਹੀਂ ਜੀ, ਹੁਣ ਤਾਂ ਬਚ ਗਈਆਂ, ਹੁਣ ਤਾਂ ਨਹੀਂ ਮਰ ਰਹੀਆਂ।
ਆਹ ਵੇਖੋ ਆ ਕੇ ਅਸੀਂ ਇਸ ਵਕਤ ਖੜੇ ਹਾਂ, ਦੋ ਬੱਕਰੀਆਂ ਹੋਰ ਮਰ ਗਈਆਂ।
ਅੱਛਾ।
ਤੁਹਾਡੇ ਜਿਹੜੇ ਸੀਨੀਅਰ ਆ ਤੁਹਾਥੋਂ, ਉਹ ਕਿੱਥੇ ਸੁੱਤੇ ਪਏ ਆ? ਉਹਨਾਂ ਨੂੰ ਵੀ ਕਹੋ ਇਹ ਗੱਲ ਕਿ ਵੀ ਤੁਸੀਂ ਇਹ ਕਿਸਾਨ ਫਾਹੇ ਲੈਣ ਦੇ, ਜਾਣੀ ਕਿ ਕੱਲ ਨੂੰ ਰਾਹ ਤੁਰ ਗਿਆ, ਫਿਰ ਉਹਦਾ ਜ਼ਿੰਮੇਵਾਰ ਕੌਣ ਹੈ? ਜਿਹੜਾ ਇਹਦੀ ਰਿਪੋਰਟ ਜਦੋਂ ਰਿਪੋਰਟ ਆਉਣੀ ਹੈ, ਉਦੋਂ ਤਾਂ ਜਿਹਨੇ ਬੱਕਰੀਆਂ ਸਾਰੀਆਂ ਨੇ ਮਰ ਜਾਣਾ।
ਬਾਈ ਜੀ, ਇਹਨਾਂ ਦਾ ਟ੍ਰੀਟਮੈਂਟ ਚੱਲੀ ਜਾਂਦੀ ਆ।